ਦੋਸਤੋ, ਕਲੈਕਟਰ ਸਾਹਿਬ ਆਪਦੀ ਘਰਵਾਲੀ ਨਾਲ ਕੁੰਭ 'ਚ ਇਸ਼ਨਾਨ ਕਰਨ ਵਾਸਤੇ ਗਏ ਹੋਏ ਸੀ। ਜਿਵੇਂ ਕਲੈਕਟਰ ਸਾਹਿਬ ਕੁੰਭ ਦੇ ਮੇਲੇ ਤੇ ਪਹੁੰਚੇ, ਸਭ ਤੋਂ ਪਹਿਲਾਂ ਤਾਂ ਉਹ ਮੇਲਾ ਵੇਖਣ ਲੱਗਦੇ ਨੇ। ਮੇਲਾ ਵੇਖਦੇ ਵੇਖਦੇ ਫਿਰ ਉਹ ਆਪਦੀ ਘਰਵਾਲੀ ਨੂੰ ਕਹਿੰਦੇ ਆ ਕਿ ਚਲੋ ਹੁਣ ਆਪਾਂ ਇਸ਼ਨਾਨ ਕਰਕੇ ਆਉਂਦੇ ਹਾਂ। ਤਾਂ ਫਿਰ ਕਲੈਕਟਰ ਸਾਹਿਬ ਇਸ਼ਨਾਨ ਕਰਨ ਵਾਸਤੇ ਜਾਣ ਲੱਗ ਜਾਂਦੇ ਨੇ। ਤਾਂ ਜਿਵੇਂ ਉਹ ਇਸ਼ਨਾਨ ਕਰਨ ਵਾਸਤੇ ਜਾਂਦੇ ਨੇ ਤਾਂ ਉਹਨਾਂ ਦਾ ਪਿੱਛਾ ਇੱਕ ਸਾਧੂ ਕਰਨ ਲੱਗ ਜਾਂਦਾ ਹੈ। ਹੁਣ ਸਾਧੂ ਚੋਰੀ ਚੋਰੀ ਉਹਨਾਂ ਦਾ ਪਿੱਛਾ ਕਰ ਰਿਹਾ ਸੀ, ਉਹ ਪਤਾ ਵੀ ਨਹੀਂ ਲੱਗਣ ਦੇ ਰਿਹਾ ਸੀ ਕਿ ਉਹ ਉਹਨਾਂ ਦਾ ਪਿੱਛਾ ਕਰ ਰਿਹਾ ਹੈ। ਐਸੇ ਤਰ੍ਹਾਂ ਕਲੈਕਟਰ ਸਾਹਿਬ ਇਸ਼ਨਾਨ ਕਰਨ ਵਾਸਤੇ ਜਿਵੇਂ ਪਾਣੀ 'ਚ ਜਾਂਦੇ ਨੇ ਤਾਂ ਸਾਧੂ ਵੀ ਉਸਦੇ ਪਿੱਛੇ ਪਿੱਛੇ ਜਾ ਕੇ ਉਸਦੇ ਪਿਛਲੀ ਸਾਈਡ ਜਾ ਕੇ ਖੜਾ ਹੋ ਜਾਂਦਾ ਹੈ। ਹੁਣ ਕਲੈਕਟਰ ਸਾਹਿਬ ਨੇ ਜਿਵੇਂ ਡੁਬਕੀ ਲਾਈ ਸੀ ਪਾਣੀ ਦੇ ਵਿੱਚ, ਤਾਂ ਜਿਵੇਂ ਉਹ ਬਾਹਰ ਨਿਕਲਿਆ ਸੀ ਤਾਂ ਪਿੱਛੇ ਖੜਾ ਸਾਧੂ ਇੱਕਦਮ ਜ਼ੋਰਦਾਰ ਥੱਪੜ ਕਲੈਕਟਰ ਸਾਹਿਬ ਦੇ ਮਾਰਦਾ ਹੈ। ਹੁਣ ਕਲੈਕਟਰ ਸਾਹਿਬ ਦੇ ਜਿਵੇਂ ਜ਼ੋਰਦਾਰ ਥੱਪੜ ਪਿਆ ਸੀ ਤਾਂ ਕਲੈਕਟਰ ਸਾਹਿਬ ਇੱਕਦਮ ਹੈਰਾਨ ਸੀ ਕਿ ਉਸਦੇ ਥੱਪੜ ਕਿਸ ਨੇ ਮਾਰ ਦਿੱਤਾ। ਤਾਂ ਫਿਰ ਪਿੱਛੇ ਮੁੜ ਕੇ ਦੇਖਦਾ ਹੈ ਤਾਂ ਫਿਰ ਇੱਕੋ ਸਾਧੂ ਸੀ। ਤਾਂ ਫਿਰ ਸਾਧੂ ਕਲੈਕਟਰ ਸਾਹਿਬ ਨੂੰ ਕਹਿੰਦਾ ਹੈ ਕਿ ਤੂੰ ਬਹੁਤ ਵੱਡਾ ਪਾਪੀ ਹੈ, ਜਾਂ ਤੂੰ ਇੱਥੋਂ ਚਲਾ ਜਾ ਤੇ ਇਹ ਜਗ੍ਹਾ ਤੇਰੇ ਵਾਸਤੇ ਨਹੀਂ ਹੈ। ਜਿਵੇਂ ਕਲੈਕਟਰ ਸਾਹਿਬ ਨੇ ਇਹ ਗੱਲ ਸੁਣੀ ਸੀ ਤਾਂ ਉਹ ਸੋਚਦਾ ਹੈ ਕਿ ਆਹ ਸਾਧੂ ਅੰਤਰਯਾਮੀ ਹੋਵੇਗਾ ਜਿਸ ਨੂੰ ਉਸ ਦੇ ਬਾਰੇ ਸਭ ਕੁਝ ਪਤਾ ਹੈ। ਤਾਂ ਫਿਰ ਉਹ ਸਾਧੂ ਨੂੰ ਕਹਿੰਦਾ ਹੈ ਕਿ ਬਾਬਾ, ਮੇਰੇ ਕੋਲੇ ਦੱਸੋ ਗਲਤੀ ਕੀ ਹੋਈ ਹੈ, ਮੇਰੇ ਤੁਸੀਂ ਥੱਪੜ ਕਿਉਂ ਮਾਰਿਆ? ਤਾਂ ਫਿਰ ਉਹ ਜੋ ਸਾਧੂ ਉਸ ਨੂੰ ਦੱਸਦਾ ਹੈ, ਉਹ ਸੁਣ ਕੇ ਕਲੈਕਟਰ ਸਾਹਿਬ ਬਹੁਤ ਜ਼ਿਆਦਾ ਹੈਰਾਨ ਰਹਿ ਜਾਂਦੇ ਨੇ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਤਾਂ ਦੋਸਤੋ, ਜੈਪੁਰ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਜੋ ਪਰਿਵਾਰ ਦਾ ਮੁਖੀਆ ਸੀ ਉਸ ਦਾ ਨਾਂ ਸੀ ਬਲਜੀਤ। ਹੁਣ ਬਲਜੀਤ ਦੇ ਇੱਕ ਮੁੰਡਾ ਸੀ ਜਿਹਦਾ ਨਾਂ ਸੀ ਸੁਰੇਸ਼। ਬਲਜੀਤ ਦੇ ਘਰੇ ਉਸ ਦੀ ਘਰਵਾਲੀ ਸੀ ਤੇ ਇੱਕ ਸੁਰੇਸ਼ ਸੀ। ਐਸੇ ਤਰ੍ਹਾਂ ਤਿੰਨ ਜਣਿਆਂ ਦਾ ਵਧੀਆ ਪਰਿਵਾਰ ਸੀ। ਬਲਜੀਤ ਦਾ ਇੱਕ ਬਿਜ਼ਨਸ ਸੀ ਜਿਹਦੇ ਵਿੱਚ ਉਸ ਨੂੰ ਚੰਗੀ ਆਮਦਨੀ ਹੋ ਜਾਂਦੀ ਸੀ। ਉਸ ਦਾ ਘਰ-ਬਾਰ ਬਹੁਤ ਵਧੀਆ ਚੱਲਣ ਲੱਗ ਰਿਹਾ ਸੀ। ਪੈਸਿਆਂ ਦੀ ਉਸ ਕੋਲੇ ਕੋਈ ਕਮੀ ਨਹੀਂ ਸੀ, ਬੈਂਕ ਬੈਲੈਂਸ ਵੀ ਚੰਗਾ ਸੀ ਤੇ ਬਲਜੀਤ ਕੋਲੇ ਗੱਡੀ ਵੀ ਸੀ। ਐਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਚੱਲਣ ਲੱਗ ਰਹੀ ਸੀ। ਤਾਂ ਹੌਲੀ ਹੌਲੀ ਬਲਜੀਤ ਨੂੰ ਬਿਜ਼ਨਸ 'ਚੋਂ ਘਾਟਾ ਆਉਣ ਲੱਗ ਜਾਂਦਾ ਹੈ। ਤਾਂ ਫਿਰ ਬਲਜੀਤ ਉਦਾਸ ਰਹਿਣ ਲੱਗ ਜਾਂਦਾ ਹੈ ਕਿ ਉਸ ਦਾ ਬਿਜ਼ਨਸ ਘਾਟੇ 'ਚ ਚੱਲ ਰਿਹਾ ਹੈ। ਤਾਂ ਫਿਰ ਉਹ ਸੋਚਦਾ ਹੈ ਕਿ ਉਦਾਸ ਹੋਏ ਦਾ ਕੀ ਫਾਇਦਾ, ਮੈਂ ਡਬਲ ਮਿਹਨਤ ਕਰਕੇ ਬਿਜ਼ਨਸ ਨੂੰ ਸੰਭਾਲਾਂਗਾ। ਤਾਂ ਫਿਰ ਉਹ ਹੋਰ ਜ਼ੋਰ ਨਾਲ ਆਪਦੇ ਬਿਜ਼ਨਸ ਨੂੰ ਸੰਭਾਲਣ ਲੱਗ ਜਾਂਦਾ ਹੈ। ਪਰ ਉਸ ਦੀ ਮਾੜੀ ਕਿਸਮਤ, ਉਸ ਦਾ ਬਿਜ਼ਨਸ ਦਿਨੋਂ ਦਿਨ ਡਾਊਨ ਤੋਂ ਡਾਊਨ ਹੁੰਦਾ ਜਾ ਰਿਹਾ ਸੀ। ਇੱਕ ਦਿਨ ਇੱਦਾਂ ਦਾ ਆਉਂਦਾ ਹੈ ਕਿ ਉਸ ਦਾ ਬਿਜ਼ਨਸ ਉਸ ਨੂੰ ਛੱਡਣਾ ਪੈਂਦਾ ਹੈ, ਕਿਉਂਕਿ ਹੁਣ ਉਸ ਦਾ ਬਿਜ਼ਨਸ ਉਸ ਨੂੰ ਘਾਟਾ ਦੇਣ ਲੱਗ ਰਿਹਾ ਸੀ। ਜੇ ਉਹ ਬਿਜ਼ਨਸ ਨੂੰ ਅੱਗੇ ਚਲਾਉਂਦਾ ਤਾਂ ਉਸ ਦਾ ਘਰ-ਬਾਰ ਤੇ ਗੱਡੀ ਸਭ ਕੁਝ ਵਿਕ ਜਾਣੀ ਸੀ। ਤਾਂ ਕਰਕੇ ਉਹ ਬਿਜ਼ਨਸ ਨੂੰ ਛੱਡ ਦਿੰਦਾ ਹੈ। ਤਾਂ ਫਿਰ ਉਹ ਸੋਚਦਾ ਹੈ ਕਿ ਹੁਣ ਮੈਂ ਕੀ ਕਰਾਂ, ਘਰ ਦਾ ਖਰਚਾ ਕਿੱਥੋਂ ਚਲਾਵਾਂਗਾ। ਉਸਨੇ ਆਪਦੇ ਮੁੰਡੇ ਦਾ ਐਡਮਿਸ਼ਨ ਵੀ ਬਹੁਤ ਵਧੀਆ ਸਕੂਲ 'ਚ ਕਰਵਾਇਆ ਸੀ ਜਿਸ ਦੀ ਫੀਸ ਬਹੁਤ ਜ਼ਿਆਦਾ ਸੀ। ਉਹਨੂੰ ਬਿਜ਼ਨਸ ਕਰਕੇ ਉਹ ਉਸ ਦੀ ਫੀਸ ਬੜੇ ਆਰਾਮ ਨਾਲ ਭਰ ਰਿਹਾ ਸੀ, ਪਰ ਹੁਣ ਉਸ ਦਾ ਬਿਜ਼ਨਸ ਡਾਊਨ ਹੋ ਗਿਆ ਸੀ। ਤਾਂ ਕਰਕੇ ਹੁਣ ਉਸ ਦੀ ਫੀਸ ਦਾ ਜੁਗਾੜ ਕਰਨ ਵਾਸਤੇ ਉਸ ਨੂੰ ਕੁਝ ਨਾ ਕੁਝ ਕਰਨਾ ਪੈਣਾ ਸੀ। ਹੁਣ ਜਿਹੜਾ ਉਸ ਦਾ ਮੁੰਡਾ ਸੀ ਉਹ 8ਵੀਂ ਕਲਾਸ 'ਚ ਪੜ੍ਹਦਾ ਸੀ ਤੇ ਪੜ੍ਹਨ ਲਿਖਣ 'ਚ ਬਹੁਤ ਜ਼ਿਆਦਾ ਹੁਸ਼ਿਆਰ ਸੀ। ਐਸੇ ਤਰ੍ਹਾਂ ਬਲਜੀਤ ਨਹੀਂ ਚਾਹੁੰਦਾ ਸੀ ਕਿ ਉਸ ਦਾ ਮੁੰਡਾ ਉਸ ਕਰਕੇ ਪੜ੍ਹਾਈ ਛੱਡੇ।
ਤਾਂ ਕਰਕੇ ਉਹ ਕੋਈ ਕੰਮ ਕਰਨ ਦਾ ਫੈਸਲਾ ਕਰਦਾ ਹੈ। ਐਸੇ ਤਰ੍ਹਾਂ ਉਹ ਇੱਕ ਕੰਪਨੀ 'ਚ ਜੋਬ ਕਰਨ ਲੱਗ ਜਾਂਦਾ ਹੈ। ਹੁਣ ਉਹ ਕੰਪਨੀ 'ਚ ਬੜੀ ਮਿਹਨਤ ਨਾਲ ਕੰਮ ਕਰਦਾ ਸੀ ਤੇ ਜਿੰਨੇ ਵੀ ਪੈਸੇ ਕਮਾਉਂਦਾ ਸੀ ਉਸ ਨਾਲ ਆਪਦੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਐਸੇ ਤਰ੍ਹਾਂ ਉਸ ਦੀ ਜ਼ਿੰਦਗੀ ਦੁਬਾਰਾ ਤੋਂ ਹੌਲੀ ਹੌਲੀ ਚੱਲਣ ਲੱਗੀ ਸੀ, ਪਰ ਉਸਦੇ ਜ਼ਿਆਦਾਤਰ ਪੈਸੇ ਉਸਦੇ ਮੁੰਡੇ ਦੀ ਫੀਸ 'ਚ ਹੀ ਚਲੇ ਜਾਂਦੇ ਸੀ। ਮੁੰਡਾ ਪੜ੍ਹਨ ਲਿਖਣ 'ਚ ਹੁਸ਼ਿਆਰ ਸੀ, ਤਾਂ ਕਰਕੇ ਬਲਜੀਤ ਪਿੱਛੇ ਨਹੀਂ ਹਟਣਾ ਚਾਹੁੰਦਾ ਸੀ। ਉਸਦੀ ਘਰਵਾਲੀ ਵੀ ਉਸਨੂੰ ਹਮੇਸ਼ਾ ਹੀ ਕਹਿੰਦੀ ਸੀ ਕਿ ਆਪਣੇ ਪੁੱਤ ਨੂੰ ਆਪਾਂ ਪੜ੍ਹਾਈ ਤੋਂ ਪਿੱਛੇ ਨਹੀਂ ਰੱਖਣਾ, ਇਹ ਜਿੰਨਾ ਪੜ੍ਹਨਾ ਚਾਹੁੰਦਾ ਇਸ ਨੂੰ ਪੜ੍ਹਾਉਣਾ ਹੈ, ਇਸ 'ਤੇ ਜਿੰਨਾ ਵੀ ਖਰਚਾ ਹੋਵੇ ਆਪਾਂ ਕਰਾਂਗੇ। ਤਾਂ ਫਿਰ ਬਲਜੀਤ ਦੀ ਘਰਵਾਲੀ ਵੀ ਬਲਜੀਤ ਦਾ ਸਾਥ ਦੇਣ ਲੱਗ ਜਾਂਦੀ ਹੈ ਤੇ ਉਸ ਨੂੰ ਹਰ ਥਾਂ 'ਤੇ ਕੋਆਪਰੇਟ ਕਰਦੀ ਹੈ ਤੇ ਨਾਲੇ ਉਸ ਨੂੰ ਸਹਾਰਾ ਦਿੰਦੀ ਹੈ। ਬਲਜੀਤ ਇਕੱਲਾ ਨਹੀਂ ਸੀ, ਉਸ ਨੂੰ ਆਪਦੀ ਘਰਵਾਲੀ ਦਾ ਸਹਾਰਾ ਮਿਲ ਗਿਆ ਸੀ, ਤਾਂ ਕਰਕੇ ਉਹ ਕਿਸੇ ਗੱਲ ਤੋਂ ਨਹੀਂ ਡੋਲਦਾ, ਕਿਸੇ ਗੱਲ ਦੀ ਜ਼ਿਆਦਾ ਟੈਨਸ਼ਨ ਨਹੀਂ ਲੈਂਦਾ ਸੀ। ਐਸੇ ਤਰ੍ਹਾਂ ਆਪਦਾ ਕੰਮ ਉਹ ਕਰਨ ਲੱਗ ਰਿਹਾ ਸੀ। ਤਾਂ ਫਿਰ ਹੌਲੀ ਹੌਲੀ ਦਿਨ ਲੰਘਦੇ ਜਾਂਦੇ ਨੇ, ਪਰ ਬਲਜੀਤ ਦੀ ਬਹੁਤ ਜ਼ਿਆਦਾ ਮਾੜੀ ਕਿਸਮਤ ਸੀ, ਤਾਂ ਕਰਕੇ ਉਸਦੀ ਘਰਵਾਲੀ ਬਿਮਾਰ ਰਹਿਣ ਲੱਗ ਜਾਂਦੀ ਹੈ। ਹੁਣ ਜਿਵੇਂ ਉਸਦੀ ਘਰਵਾਲੀ ਬਿਮਾਰ ਰਹਿਣ ਲੱਗੀ ਸੀ ਤਾਂ ਫਿਰ ਉਸਦੀ ਘਰਵਾਲੀ ਆਪਦੇ ਪਤੀ ਨੂੰ ਆਪਦੀ ਬਿਮਾਰੀ ਬਾਰੇ ਦੱਸਦੀ ਹੈ। ਤਾਂ ਬਲਜੀਤ ਨੇ ਜਿਵੇਂ ਆਹ ਗੱਲ ਸੁਣੀ ਸੀ ਤਾਂ ਫਿਰ ਉਹ ਆਪਦੀ ਘਰਵਾਲੀ ਨੂੰ ਡਾਕਟਰ ਕੋਲ ਲੈ ਜਾਂਦਾ ਹੈ ਤੇ ਡਾਕਟਰ ਕੋਲ ਲਿਜਾ ਕੇ ਉਸਦਾ ਚੰਗੀ ਤਰ੍ਹਾਂ ਚੈੱਕਅਪ ਕਰਵਾਉਂਦਾ ਹੈ। ਪਰ ਜਦੋਂ ਚੈੱਕਅਪ ਦੀ ਰਿਪੋਰਟ ਆਉਂਦੀ ਹੈ ਤਾਂ ਫਿਰ ਉਹ ਇੱਕਦਮ ਹੈਰਾਨ ਰਹਿ ਜਾਂਦਾ ਹੈ ਤੇ ਬਹੁਤ ਜ਼ਿਆਦਾ ਦੁਖੀ ਹੋ ਜਾਂਦਾ ਹੈ। ਉਸ ਨੂੰ ਪਤਾ ਲੱਗਦਾ ਹੈ ਕਿ ਉਸਦੀ ਘਰਵਾਲੀ ਨੂੰ ਕੈਂਸਰ ਸੀ, ਉਹ ਵੀ ਲਾਸਟ ਸਟੇਜ ਦਾ। ਹੁਣ ਕੁਝ ਨਹੀਂ ਹੋ ਸਕਦਾ ਸੀ ਕਿਉਂਕਿ ਕੈਂਸਰ ਦੀ ਲਾਸਟ ਸਟੇਜ ਦਾ ਕੋਈ ਇਲਾਜ ਨਹੀਂ ਸੀ। ਤਾਂ ਫਿਰ ਵੀ ਇੱਕਦਮ ਬਲਜੀਤ ਦਾ ਹੌਸਲਾ ਟੁੱਟ ਜਾਂਦਾ ਹੈ ਤੇ ਉਸਦਾ ਦਿਲ ਵੀ ਟੁੱਟ ਜਾਂਦਾ ਹੈ। ਉਸ ਨੂੰ ਹੁਣ ਸਮਝ ਨਹੀਂ ਆ ਰਿਹਾ ਸੀ ਕਿ ਉਹ ਕਰੇ ਤਾਂ ਆਖਿਰ ਕੀ ਕਰੇ। ਤਾਂ ਫਿਰ ਉਹ ਆਪਦੀ ਘਰਵਾਲੀ ਦਾ ਇਲਾਜ ਕਰਾਉਣਾ ਚਾਹੁੰਦਾ ਸੀ, ਪਰ ਉਸਦੀ ਘਰਵਾਲੀ ਉਸ ਨੂੰ ਮਨ੍ਹਾ ਕਰ ਦਿੰਦੀ ਹੈ ਤੇ ਕਹਿ ਦਿੰਦੀ ਹੈ ਕਿ ਮੇਰੇ ਇਲਾਜ 'ਤੇ ਪੈਸੇ ਨਹੀਂ ਖਰਚ ਕਰਨੇ, ਇਹ ਪੈਸੇ ਆਪਾਂ ਆਪਦੇ ਜਵਾਕ ਦੀ ਪੜ੍ਹਾਈ 'ਤੇ ਖਰਚ ਕਰਾਂਗੇ। ਪਰ ਬਲਜੀਤ ਨਹੀਂ ਮੰਨਦਾ, ਸਿਰਫ ਇਲਾਜ ਪਿੱਛੇ ਉਹ ਆਪਦੀ ਘਰਵਾਲੀ ਨੂੰ ਨਹੀਂ ਜਾਣ ਦੇਣਾ ਚਾਹੁੰਦਾ ਸੀ, ਤਾਂ ਕਰਕੇ ਉਸ ਨੂੰ ਹਸਪੀਟਲ ਲਿਜਾ ਕੇ ਭਰਤੀ ਕਰਵਾ ਦਿੰਦਾ ਹੈ। ਹੁਣ ਜਿਵੇਂ ਉੱਥੇ ਭਰਤੀ ਹੋਈ ਸੀ ਤਾਂ ਬਲਜੀਤ ਦਾ ਖਰਚਾ ਚੱਲ ਪਿਆ ਸੀ। ਐਸੇ ਤਰ੍ਹਾਂ ਬਲਜੀਤ ਦੀ ਸੈਲਰੀ ਨਾਲ ਬਲਜੀਤ ਦਾ ਗੁਜ਼ਾਰਾ ਨਹੀਂ ਹੁੰਦਾ ਤੇ ਨਾ ਹੀ ਉਸਦੇ ਹਸਪੀਟਲ ਦਾ ਖਰਚਾ ਨਿਕਲਦਾ, ਤਾਂ ਕਰਕੇ ਉਹ ਆਪਦੀ ਗੱਡੀ ਵੇਚ ਦਿੰਦਾ ਹੈ ਤੇ ਆਪਦੀ ਘਰਵਾਲੀ ਦਾ ਇਲਾਜ ਕਰਾਉਣਾ ਚਾਲੂ ਰੱਖਦਾ ਹੈ। ਪਰ ਗੱਡੀ ਵੇਚੇ ਤੋਂ ਵੀ ਉਸਦੀ ਪਾਰ ਨਹੀਂ ਪੈਂਦੀ, ਤਾਂ ਕਰਕੇ ਉਹ ਫਿਰ ਆਪਦਾ ਘਰ ਵੀ ਵੇਚ ਦਿੰਦਾ ਹੈ। ਹੁਣ ਜਿਵੇਂ ਉਸਨੇ ਆਪਦਾ ਘਰ ਵੇਚਿਆ ਸੀ ਤਾਂ ਫਿਰ ਉਹਦੇ ਵਿੱਚੋਂ ਪੈਸੇ ਉਹ ਆਪਦੀ ਘਰਵਾਲੀ ਦੇ ਇਲਾਜ 'ਤੇ ਖਰਚ ਕਰਨ ਲੱਗਿਆ ਸੀ। ਪਰ ਉਸਦੀ ਘਰਵਾਲੀ ਦਾ ਇੰਨਾ ਇਲਾਜ ਹੋਇਆ ਸੀ, ਪਰ ਉਹਦੀ ਤਬੀਅਤ 'ਚ ਜਮਾਂ ਵੀ ਸੁਧਾਰ ਨਹੀਂ ਹੋਇਆ ਸੀ। ਉਹ ਉਸੇ ਤਰ੍ਹਾਂ ਹੀ ਸੀ ਜਿਵੇਂ ਉਸ ਨੂੰ ਭਰਤੀ ਕਰਵਾਈ ਗਈ ਸੀ। ਹੁਣ ਬਲਜੀਤ ਦਿਨ ਰਾਤ ਉਦਾਸ ਰਹਿੰਦਾ ਸੀ, ਉਸ ਨੂੰ ਸਮਝ ਨਹੀਂ ਆਉਂਦੀ ਸੀ ਕਿ ਉਹ ਕੀ ਕਰੇ। ਇੱਧਰ ਤਾਂ ਉਸਦਾ ਕੰਮ ਡੁੱਬ ਰਿਹਾ ਸੀ, ਉਸਦਾ ਘਰ ਵੀ ਚਲਾ ਗਿਆ ਸੀ, ਉਸਦੀ ਗੱਡੀ ਵੀ ਚਲੀ ਗਈ ਸੀ ਤੇ ਇੱਧਰ ਉਸਦੀ ਘਰਵਾਲੀ ਵੀ ਜਾਣ ਨੂੰ ਤਿਆਰ ਸੀ। ਤਾਂ ਫਿਰ ਬਲਜੀਤ ਦਿਨ ਰਾਤ ਉਦਾਸ ਰਹਿਣ ਲੱਗ ਜਾਂਦਾ ਹੈ। ਤਾਂ ਫਿਰ ਇੱਕ ਦਿਨ ਬਲਜੀਤ ਦੀ ਘਰਵਾਲੀ ਇਹ ਦੁਨੀਆ ਛੱਡ ਕੇ ਚਲੀ ਜਾਂਦੀ ਹੈ। ਹੁਣ ਜਿਵੇਂ ਬਲਜੀਤ ਦੀ ਘਰਵਾਲੀ ਇਹ ਦੁਨੀਆ ਛੱਡ ਕੇ ਗਈ ਸੀ ਤਾਂ ਬਲਜੀਤ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਸੀ, ਉਹਦੇ ਸਾਰੇ ਸੁਪਨੇ ਟੁੱਟ ਗਏ ਸੀ, ਉਸਦਾ ਜੀਵਨ ਸਾਥੀ ਉਸ ਨੂੰ ਇਕੱਲਾ ਛੱਡ ਕੇ ਤੁਰ ਗਿਆ ਸੀ। ਹੁਣ ਬਲਜੀਤ ਨੂੰ ਪਤਾ ਸੀ ਕਿ ਉਸਦੀ ਘਰਵਾਲੀ ਜਾਵੇਗੀ, ਪਰ ਇਸੇ ਤਰ੍ਹਾਂ ਅੱਧ ਵਿਚਾਲੇ ਛੱਡ ਕੇ ਜਾਵੇਗੀ ਇਹ ਉਸਨੇ ਕਦੇ ਨਹੀਂ ਸੋਚਿਆ ਸੀ। ਹੁਣ ਘਰ ਵਿੱਚ ਬਲਜੀਤ ਤੇ ਉਸਦਾ ਮੁੰਡਾ ਸੁਰੇਸ਼ ਰਹਿ ਗਏ ਸੀ। ਸੁਰੇਸ਼ ਨੂੰ ਜਿਵੇਂ ਪਤਾ ਲੱਗਦਾ ਹੈ ਕਿ ਉਸਦੀ ਮਾਂ ਇਸ ਦੁਨੀਆ 'ਚ ਨਹੀਂ ਰਹੀ ਤਾਂ ਉਹ ਵੀ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਜਾਂਦਾ ਹੈ। ਹੁਣ ਸਾਰੇ ਲੋਕ ਉਹਨਾਂ ਨੂੰ ਸਮਝਾਉਂਦੇ ਨੇ ਕਿ ਇਸ ਤਰ੍ਹਾਂ ਤਾਂ ਜ਼ਿੰਦਗੀ ਨਹੀਂ ਲੰਘਣੀ, ਤੁਹਾਨੂੰ ਨਵੇਂ ਤਰੀਕੇ ਤੋਂ ਆਪਦੀ ਜ਼ਿੰਦਗੀ ਸ਼ੁਰੂ ਕਰਨੀ ਪਵੇਗੀ। ਤਾਂ ਫਿਰ ਲੋਕਾਂ ਨੇ ਸਮਝਾ ਬੁਝਾ ਕੇ ਉਹਨਾਂ ਨੂੰ ਜ਼ਿੰਦਗੀ ਜੀਣ ਤੋਂ ਮਜਬੂਰ ਕਰ ਦਿੱਤਾ ਸੀ। ਐਸੇ ਤਰ੍ਹਾਂ ਹੁਣ ਬਲਜੀਤ ਆਪਦੇ ਪੁੱਤ ਕਰਕੇ ਜ਼ਿੰਦਗੀ ਔਖੀ ਸੌਖੀ ਕੱਟਣ ਲੱਗ ਰਿਹਾ ਸੀ। ਬਲਜੀਤ ਨੇ ਆਪਦੇ ਪੁੱਤ ਦੀ ਪੜ੍ਹਾਈ ਬੰਦ ਨਹੀਂ ਹੋਣ ਦਿੱਤੀ ਸੀ, ਉਹ ਲਗਾਤਾਰ ਪੜ੍ਹਨ ਲੱਗ ਰਿਹਾ ਸੀ। ਐਸੇ ਤਰ੍ਹਾਂ ਇੱਕ ਦਿਨ ਸੁਰੇਸ਼ ਇੱਕ ਗਲੀ 'ਚ ਖੜਿਆ ਸੀ ਤੇ ਕੋਲੋਂ ਕਲੈਕਟਰ ਦਾ ਕਾਫਲਾ ਲੰਘਦਾ ਹੈ। ਉਹ ਕਲੈਕਟਰ ਦਾ ਕਾਫਲਾ ਦੇਖ ਕੇ ਹੈਰਾਨ ਰਹਿ ਗਿਆ ਸੀ ਕਿ ਕਲੈਕਟਰ ਦੀ ਕਿੰਨੀ ਠਾਠ ਹੁੰਦੀ ਹੈ ਤੇ ਕਿੰਨੇ ਸ਼ਾਨੋ ਸ਼ੌਕਤ ਨਾਲ ਇਹ ਜਾਂਦਾ ਹੈ। ਤਾਂ ਫਿਰ ਉਹ ਆਪਦੇ ਸਕੂਲ 'ਚ ਜਾ ਕੇ ਆਪਦੇ ਟੀਚਰ ਕੋਲੇ ਪੁੱਛਦਾ ਹੈ ਕਿ ਕਲੈਕਟਰ ਕਿਵੇਂ ਬਣੀਦਾ ਹੈ, ਕਿਉਂਕਿ ਉਸਨੇ ਮਨ ਹੀ ਮਨ ਸੋਚ ਲਿਆ ਸੀ ਕਿ ਉਸਨੇ ਬਣਨਾ ਹੈ ਤਾਂ ਕਲੈਕਟਰ ਹੀ ਬਣਨਾ ਹੈ। ਤਾਂ ਫਿਰ ਉਸਦਾ ਟੀਚਰ ਉਸ ਨੂੰ ਦੱਸਦਾ ਹੈ ਕਿ ਗ੍ਰੈਜੂਏਸ਼ਨ ਕਰਨ ਤੋਂ ਬਾਅਦ UPSC ਦੀ ਤਿਆਰੀ ਕਰਨੀ ਪੈਂਦੀ ਹੈ, ਉਸ ਤੋਂ ਬਾਅਦ IAS officer ਬਣਿਆ ਜਾ ਸਕਦਾ ਹੈ। ਤਾਂ ਫਿਰ ਹੁਣ ਸੁਰੇਸ਼ ਨੇ ਸੋਚ ਲਿਆ ਸੀ ਕਿ ਉਹ ਵੀ ਜ਼ਿਲ੍ਹਾ ਕਲੈਕਟਰ ਬਣੇਗਾ। ਐਸੇ ਤਰ੍ਹਾਂ ਹੁਣ ਉਸ ਨੂੰ ਪਤਾ ਲੱਗ ਗਿਆ ਸੀ ਕਿ ਬਹੁਤ ਜ਼ਿਆਦਾ ਪੜ੍ਹਾਈ ਕਰਨੀ ਪੈਣੀ ਹੈ। ਤਾਂ ਫਿਰ ਸੁਰੇਸ਼ ਹੋਰ ਵੀ ਜ਼ਿਆਦਾ ਪੜ੍ਹਾਈ 'ਚ ਧਿਆਨ ਦੇਣ ਲੱਗਦਾ ਹੈ। ਐਸੇ ਤਰ੍ਹਾਂ ਉਹ ਪਲੱਸ 2 ਕਰ ਲੈਂਦਾ ਹੈ ਤੇ ਪਲੱਸ 2 ਕਰੇ ਤੋਂ ਬਾਅਦ ਉਹ ਗ੍ਰੈਜੂਏਸ਼ਨ ਕਰ ਲੈਂਦਾ ਹੈ। ਜਿਵੇਂ ਉਸਨੇ ਗ੍ਰੈਜੂਏਸ਼ਨ ਕੀਤੀ ਸੀ ਤਾਂ ਉਸਦਾ ਬਾਪੂ ਪੁੱਛਦਾ ਹੈ ਕਿ ਪੁੱਤ, ਹੁਣ ਤੇਰੀ ਗ੍ਰੈਜੂਏਸ਼ਨ ਪੂਰੀ ਹੋ ਗਈ ਹੈ, ਹੁਣ ਤੂੰ ਅੱਗੇ ਜਾ ਕੇ ਕੀ ਕਰੇਂਗਾ ਤੇ ਤੂੰ ਕੀ ਬਣਨਾ ਚਾਹੁੰਦਾ ਹੈ? ਤਾਂ ਫਿਰ ਸੁਰੇਸ਼ ਆਪਦੇ ਬਾਪੂ ਨੂੰ ਕਹਿੰਦਾ ਹੈ ਕਿ ਬਾਪੂ, ਹੁਣ ਮੇਰੀ ਪੜ੍ਹਾਈ ਪੂਰੀ ਹੋ ਗਈ ਹੈ, ਮੈਂਨੇ ਗ੍ਰੈਜੂਏਸ਼ਨ ਕਰ ਲਈ ਹੈ ਤੇ ਹੁਣ ਮੈਂ ਜ਼ਿਲ੍ਹਾ ਕਲੈਕਟਰ ਬਣਨਾ ਚਾਹੁੰਦਾ। ਮੇਰੇ ਛੋਟੇ ਹੁੰਦੇ ਤੋਂ ਇਹ ਸੁਪਨਾ ਹੈ ਕਿ ਮੈਂ ਜ਼ਿਲ੍ਹਾ ਕਲੈਕਟਰ ਬਣਾਂ, ਇਸ ਕਰਕੇ ਹੁਣ ਮੈਂ UPSC ਦੀ ਤਿਆਰੀ ਕਰਾਂਗਾ, ਇਸ ਵਾਸਤੇ ਮੈਨੂੰ ਕੋਚਿੰਗ ਕਰਨੀ ਪੈਣੀ ਹੈ। ਤਾਂ ਉਸਦਾ ਬਾਪੂ ਪੁੱਛਦਾ ਹੈ ਕਿ ਪੁੱਤ, ਕੋਚਿੰਗ ਦਾ ਤੇਰਾ ਇੱਥੇ ਹੀ ਸਰ ਜਾਏਗਾ ਜਾਂ ਫਿਰ ਬਾਹਰ ਜਾਣਾ ਪਵੇਗਾ? ਤਾਂ ਫਿਰ ਸੁਰੇਸ਼ ਇਸ ਨੂੰ ਕਹਿੰਦਾ ਹੈ ਕਿ ਬਾਪੂ, ਸਰ ਤਾਂ ਕੋਚਿੰਗ ਦਾ ਇੱਥੇ ਵੀ ਸਕਦਾ ਹੈ, ਪਰ ਇੱਥੇ ਉੱਦਾਂ ਦੀ ਕੋਚਿੰਗ ਨਹੀਂ ਹੁੰਦੀ ਜਿਸ ਲੈਵਲ ਦੀ ਕੋਚਿੰਗ ਮੈਨੂੰ ਚਾਹੀਦੀ ਹੈ। ਤੇ ਨਾਲੇ ਫਿਰ ਸੁਰੇਸ਼ ਕਹਿੰਦਾ ਹੈ ਕਿ ਬਾਪੂ, ਕੋਚਿੰਗ ਤੇ 30-35 ਹਜ਼ਾਰ ਰੁਪਇਆ ਹਰ ਮਹੀਨੇ ਦਾ ਲਗਭਗ ਖਰਚਾ ਆਵੇਗਾ। ਤਾਂ ਉਸਦਾ ਬਾਪੂ ਕਹਿੰਦਾ ਹੈ ਕਿ ਪੁੱਤ, ਤੂੰ ਪੈਸਿਆਂ ਦੀ ਫਿਕਰ ਨਾ ਕਰ, ਮੈਂ ਪੈਸਿਆਂ ਦਾ ਬੰਦੋਬਸਤ ਕਰ ਦੇਵਾਂਗਾ, ਬਸ ਤੂੰ ਪੜ੍ਹਾਈ ਤੇ ਧਿਆਨ ਰੱਖ। ਤਾਂ ਫਿਰ ਸੁਰੇਸ਼ ਆਪਦੇ ਬਾਪੂ ਨੂੰ ਕਹਿੰਦਾ ਹੈ ਕਿ ਬਾਪੂ, ਤੁਹਾਡੇ ਕੋਲ ਇੰਨੇ ਜ਼ਿਆਦਾ ਪੈਸੇ ਕਿੱਥੋਂ ਆਏ? ਤੁਹਾਡੀ ਸੈਲਰੀ ਤਾਂ 18,000 ਰੁਪਏ ਹੈ, ਫਿਰ ਤੁਸੀਂ ਮੇਰੀ ਕੋਚਿੰਗ ਦੇ ਪੈਸਿਆਂ ਦਾ ਕਿਵੇਂ ਬੰਦੋਬਸਤ ਕਰੋਗੇ? ਤਾਂ ਅੱਗੋਂ ਬਲਜੀਤ ਕਹਿੰਦਾ ਹੈ ਕਿ ਜਿਹੜਾ ਮੈਂ ਮਕਾਨ ਵੇਚਿਆ ਸੀ ਉਹਦੇ ਵਿੱਚੋਂ ਅੱਧੇ ਪੈਸੇ ਤਾਂ ਤੇਰੀ ਮਾਂ ਦੇ ਇਲਾਜ ਤੇ ਖਰਚ ਹੋ ਗਏ ਸੀ, ਪਰ ਤੇਰੀ ਮਾਂ ਨੇ ਜਾਂਦੇ ਜਾਂਦੇ ਮੈਨੂੰ ਕਿਹਾ ਸੀ ਕਿ ਜਿਹੜੇ ਪੈਸੇ ਬਚੇ ਨੇ ਉਹ ਆਪਣੇ ਮੁੰਡੇ ਦੀ ਪੜ੍ਹਾਈ ਤੇ ਹੀ ਖਰਚ ਕਰਨੇ ਨੇ, ਉਸ ਨੂੰ ਵੱਡਾ ਬੰਦਾ ਬਣਾਉਣਾ ਹੈ। ਇਹ ਤੇਰੀ ਮਾਂ ਦੀ ਲਾਸਟ ਇੱਛਾ ਸੀ, ਤਾਂ ਕਰਕੇ ਮੈਂ ਉਸ ਦੀ ਲਾਸਟ ਇੱਛਾ ਜ਼ਰੂਰ ਪੂਰੀ ਕਰਾਂਗਾ। ਤੇਰੀ ਕੋਚਿੰਗ ਦਾ ਖਰਚਾ ਮੈਂ ਜ਼ਰੂਰ ਚੱਕਾਂਗਾ, ਤੂੰ ਇਸ ਗੱਲ ਦੀ ਫਿਕਰ ਨਾ ਕਰ। ਹੁਣ ਬਲਜੀਤ ਨੇ ਇੱਕ ਕਿਰਾਏ ਦਾ ਮਕਾਨ ਲੈ ਲਿਆ ਸੀ ਤੇ ਉਸ ਕਿਰਾਏ ਦੇ ਮਕਾਨ 'ਚ ਹੀ ਉਹ ਰਹਿਣ ਲੱਗਿਆ ਸੀ। ਐਸੇ ਤਰ੍ਹਾਂ ਉਹ ਆਪਦੇ ਪੁੱਤ ਸੁਰੇਸ਼ ਨੂੰ ਕੋਚਿੰਗ ਕਰਨ ਵਾਸਤੇ ਬਾਹਰ ਭੇਜ ਦਿੰਦਾ ਹੈ। ਹੁਣ ਜਿਵੇਂ ਸੁਰੇਸ਼ ਬਾਹਰ ਗਿਆ ਸੀ ਤੇ ਉਸ ਨੂੰ ਘਰ ਦੀ ਜ਼ਿੰਮੇਵਾਰੀਆਂ ਦਾ ਪਤਾ ਸੀ ਤੇ ਉਸਨੇ ਆਪਦੀ ਮਾਂ ਦੀ ਇੱਛਾ ਵੀ ਪੂਰੀ ਕਰਨੀ ਸੀ ਤੇ ਆਪਦਾ ਸੁਪਨਾ ਵੀ ਪੂਰਾ ਕਰਨਾ ਸੀ। ਤਾਂ ਕਰਕੇ ਉਹ ਬਹੁਤ ਜ਼ਿਆਦਾ ਪੜ੍ਹਾਈ ਤੇ ਧਿਆਨ ਦਿੰਦਾ ਹੈ ਤੇ ਬਹੁਤ ਜ਼ਿਆਦਾ UPSC ਦੀ ਤਿਆਰੀ ਕਰਦਾ ਹੈ ਤੇ ਕੋਚਿੰਗ ਵੀ ਕਰ ਰਿਹਾ ਸੀ। ਐਸੇ ਤਰ੍ਹਾਂ ਹੌਲੀ ਹੌਲੀ ਕੋਚਿੰਗ ਕਰਨ ਤੋਂ ਬਾਅਦ ਉਹ UPSC ਦੇ ਪ੍ਰੀ ਐਗਜ਼ਾਮ ਦਿੰਦਾ ਹੈ। ਹੁਣ ਜਦੋਂ ਪ੍ਰੀ ਐਗਜ਼ਾਮ ਦਾ ਰਿਜ਼ਲਟ ਆਉਂਦਾ ਹੈ ਤਾਂ ਸੁਰੇਸ਼ ਦੇ ਚੰਗੇ ਨੰਬਰ ਆਏ ਸੀ। ਐਸੇ ਤਰ੍ਹਾਂ ਸੁਰੇਸ਼ ਬਹੁਤ ਜ਼ਿਆਦਾ ਖੁਸ਼ ਸੀ ਕਿ ਉਸਨੇ ਪ੍ਰੀ ਐਗਜ਼ਾਮ ਪਾਸ ਕਰ ਲਿਆ ਹੈ। ਇਸ ਤੋਂ ਬਾਅਦ ਸੁਰੇਸ਼ ਦੀ ਜ਼ਿੰਦਗੀ 'ਚ ਇੱਕ ਕੁੜੀ ਆ ਜਾਂਦੀ ਹੈ ਜਿਹਦਾ ਨਾਂ ਸੀ ਸੁਨੀਤਾ। ਸੁਨੀਤਾ ਵੀ ਉੱਥੇ IAS ਦੀ ਤਿਆਰੀ ਕਰਨ ਲੱਗ ਰਹੀ ਸੀ, ਉਹ ਵੀ ਕੋਚਿੰਗ ਕਰ ਰਹੀ ਸੀ। ਹੌਲੀ ਹੌਲੀ ਦੋਨਾਂ 'ਚ ਦੂਰੀਆਂ ਘਟ ਜਾਂਦੀਆਂ ਤੇ ਦੋਨੇ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਸੰਦ ਕਰਨ ਲੱਗ ਜਾਂਦੇ ਨੇ ਤੇ ਪਿਆਰ ਕਰਨ ਲੱਗ ਜਾਂਦੇ ਨੇ। ਐਸੇ ਤਰ੍ਹਾਂ ਇਹ ਸਾਰੀ ਗੱਲ ਸੁਰੇਸ਼ ਆਪਦੇ ਬਾਪੂ ਨੂੰ ਵੀ ਦੱਸ ਦਿੰਦਾ ਹੈ ਕਿ ਮੈਂ ਇੱਕ ਸੁਨੀਤਾ ਨਾਂ ਦੀ ਕੁੜੀ ਨੂੰ ਪਸੰਦ ਕਰਦਾ, ਪਰ ਉਸ ਦਾ ਬਾਪੂ ਉਸ ਨੂੰ ਸਮਝਾਉਂਦਾ ਹੈ ਕਿ ਪੁੱਤ, ਇਹ ਤੇਰੀ ਉਮਰ ਹੁਣ ਪਿਆਰ ਦੇ ਚੱਕਰਾਂ 'ਚ ਪੈਣ ਵਾਲੀ ਨਹੀਂ ਹੈ, ਕੁੜੀਆਂ ਦੇ ਚੱਕਰਾਂ 'ਚ ਪੈਣ ਵਾਲੀ ਨਹੀਂ ਹੈ। ਤੂੰ ਆਪਦੇ ਫੋਕਸ 'ਤੇ ਧਿਆਨ ਕਰ, ਤੂੰ ਜੋ ਉੱਥੇ ਕਰਨ ਗਿਆ ਉਹੀ ਕਰ, ਤੂੰ ਆਪਦੀ ਪੜ੍ਹਾਈ 'ਤੇ ਧਿਆਨ ਦੇ। ਐਸੇ ਤਰ੍ਹਾਂ ਸੁਰੇਸ਼ ਮੇਨ ਐਗਜ਼ਾਮ ਦੀ ਤਿਆਰੀ ਕਰਨ ਲੱਗ ਜਾਂਦਾ ਹੈ। ਹੁਣ ਮੇਨ ਐਗਜ਼ਾਮ ਕਰਨ ਤੋਂ ਪਹਿਲਾਂ ਉਹ ਸੰਗੀਤਾ ਦੇ ਪਿਆਰ ਦੇ ਚੱਕਰਾਂ 'ਚ ਪੈ ਗਿਆ ਸੀ, ਤਾਂ ਕਰਕੇ ਹੁਣ ਉਹ ਪੜ੍ਹਾਈ 'ਤੇ ਜ਼ਿਆਦਾ ਧਿਆਨ ਨਹੀਂ ਦਿੰਦਾ ਸੀ, ਇੱਧਰ ਉੱਧਰ ਫਿਰਦਾ ਰਹਿੰਦਾ ਸੀ ਤੇ ਬਹੁਤ ਜ਼ਿਆਦਾ ਮੌਜ ਮਸਤੀ ਕਰਦਾ ਸੀ। ਫਿਰ ਉਸ ਤੋਂ ਬਾਅਦ ਸੁਰੇਸ਼ ਮੇਨ ਐਗਜ਼ਾਮ ਦਿੰਦਾ ਹੈ, ਪਰ ਮੇਨ ਐਗਜ਼ਾਮ ਉਸ ਕੋਲੇ ਕੁਆਲੀਫਾਈ ਨਹੀਂ ਹੋਇਆ ਸੀ, ਉਹਦੇ ਵਿੱਚੋਂ ਜਮਾਂ ਹੀ ਫੇਲ ਹੋ ਗਿਆ ਸੀ। ਇਹ ਸਭ ਦੇਖ ਕੇ ਉਸ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ ਕਿ ਉਹ ਫੇਲ ਹੋ ਗਿਆ ਹੈ। ਤਾਂ ਫਿਰ ਉਹ ਆਪਦੇ ਬਾਪੂ ਨੂੰ ਫੋਨ ਕਰਦਾ ਹੈ ਤੇ ਬਾਪੂ ਨੂੰ ਸਾਰੀ ਗੱਲ ਦੱਸਦਾ ਹੈ। ਫਿਰ ਉਸ ਦਾ ਬਾਪੂ ਉਸ ਨੂੰ ਮੁਚਕਾਉਂਦਾ ਹੈ ਤੇ ਕਹਿ ਦਿੰਦਾ ਹੈ ਕਿ ਮੈਂ ਤੈਨੂੰ ਕਿਹਾ ਸੀ ਕਿ ਕੁੜੀਆਂ ਦੇ ਚੱਕਰਾਂ 'ਚ ਨਹੀਂ ਪੈਣਾ, ਤੂੰ ਇਸ ਕੰਮਾਂ 'ਚ ਪੈ ਗਿਆ। ਤੈਨੂੰ ਮੈਂ ਇੱਥੋਂ ਪੈਸੇ ਇਸ ਵਾਸਤੇ ਨਹੀਂ ਭੇਜਦਾ ਕਿ ਤੂੰ ਉੱਥੇ ਮੌਜ ਮਸਤੀ ਕਰੇ, ਮੈਂ ਸਿਰਫ ਤੇਰੀ ਪੜ੍ਹਾਈ ਵਾਸਤੇ ਪੈਸੇ ਭੇਜਦਾ ਤੇ ਮੈਂ ਇੱਥੇ ਕਿੰਨੀ ਜ਼ਿਆਦਾ ਮਿਹਨਤ ਕਰਕੇ ਤੇਰੇ ਵਾਸਤੇ ਪੈਸੇ ਇਕੱਠੇ ਕਰਦਾ, ਪਰ ਤੂੰ ਉੱਥੇ ਸਾਰੇ ਪੈਸੇ ਐਵੇਂ ਹੀ ਉਡਾ ਦਿੰਦਾ। ਤਾਂ ਫਿਰ ਜਿਵੇਂ ਸੁਰੇਸ਼ ਨੇ ਇਹ ਗੱਲ ਸੁਣੀ ਸੀ ਤਾਂ ਉਸ ਨੂੰ ਵੀ ਗੁੱਸਾ ਆ ਗਿਆ ਸੀ। ਤਾਂ ਫਿਰ ਉਹ ਆਪਦੇ ਬਾਪੂ ਦਾ ਫੋਨ ਕੱਟ ਦਿੰਦਾ ਹੈ। ਉਸ ਦਾ ਬਾਪੂ ਬਾਰ-ਬਾਰ ਉਸ ਨੂੰ ਫੋਨ ਕਰਨ ਦੀ ਟਰਾਈ ਕਰਦਾ ਹੈ, ਪਰ ਸੁਰੇਸ਼ ਅੱਗੋਂ ਫੋਨ ਨਹੀਂ ਚੱਕਦਾ। ਹੁਣ ਸੁਰੇਸ਼ ਦਾ ਬਾਪੂ ਸੋਚਣ ਲੱਗਿਆ ਸੀ ਕਿ ਕਿਤੇ ਮੈਂ ਗਲਤੀ ਤਾਂ ਨਹੀਂ ਕਰ ਰਿਹਾ ਇਸ ਤੇ ਪੈਸੇ ਖਰਚ ਕਰਕੇ। ਤਾਂ ਫਿਰ ਉਹ ਸੋਚਦਾ ਹੈ ਕਿ ਕਿਉਂ ਨਾ ਮੈਂ ਉਸ ਕੋਲੇ ਜਾਵਾਂ ਤੇ ਉਸ ਨੂੰ ਜਾ ਕੇ ਸਮਝਾਵਾਂ। ਉਸ ਤੋਂ ਬਾਅਦ ਸੁਰੇਸ਼ ਦਾ ਬਾਪੂ ਸੁਰੇਸ਼ ਕੋਲੇ ਆ ਜਾਂਦਾ ਹੈ। ਹੁਣ ਜਿਵੇਂ ਸੁਰੇਸ਼ ਦਾ ਬਾਪੂ ਸੁਰੇਸ਼ ਕੋਲੇ ਆਇਆ ਸੀ ਤਾਂ ਫਿਰ ਆ ਕੇ ਉਹ ਸੁਰੇਸ਼ ਨੂੰ ਚੰਗੀ ਤਰ੍ਹਾਂ ਸਮਝਾਉਂਦਾ ਹੈ ਤੇ ਨਾਲੇ ਉਸ ਨੂੰ ਧਮਕਾਉਂਦਾ ਹੈ ਤੇ ਨਾਲੇ ਕਹਿੰਦਾ ਹੈ ਕਿ ਮੈਂ ਤੇਰੇ ਵਾਸਤੇ ਕਿੰਨੀ ਮਿਹਨਤ ਕਰਦਾ, ਤੂੰ ਇੱਥੇ ਕੁੜੀਆਂ ਦੇ ਚੱਕਰਾਂ 'ਚ ਪਿਆ ਹੈ। ਅੱਗੋਂ ਸੁਰੇਸ਼ ਕਹਿ ਦਿੰਦਾ ਹੈ ਕਿ ਮੈਂ UPSC ਦੀ ਤਿਆਰੀ ਹੁਣ ਜੀ ਜਾਨ ਲਾ ਕੇ ਕਰਾਂਗਾ। ਪਰ ਉਸ ਦਾ ਬਾਪੂ ਉਸ ਕੁੜੀ ਦਾ ਨਾਂ ਲੈ ਲੈ ਕੇ ਉਸ ਨੂੰ ਚੰਗੀ ਤਰ੍ਹਾਂ ਧਮਕਾਉਂਦਾ ਹੈ ਤੇ ਨਾਲੇ ਕਹਿੰਦਾ ਹੈ ਕਿ ਤੇਰੀ ਮਾਂ ਦੀ ਵੀ ਇਹ ਲਾਸਟ ਇੱਛਾ ਸੀ ਕਿ ਤੂੰ ਪੜ੍ਹ ਲਿਖ ਕੇ ਵੱਡਾ ਅਫਸਰ ਬਣੇ, ਪਰ ਤੂੰ ਉਸ ਦਾ ਮਾਨ ਵੀ ਨਹੀਂ ਰੱਖਣ ਲੱਗ ਰਿਹਾ ਤੇ ਬਸ ਤੈਨੂੰ ਤਾਂ ਆਪਦੀ ਮੌਜ ਮਸਤੀ ਦੀ ਪਈ ਹੈ। ਜਿਵੇਂ ਹੁਣ ਸੁਰੇਸ਼ ਦੇ ਬਾਪੂ ਨੇ ਇਹ ਗੱਲ ਕਹੀ ਸੀ ਤਾਂ ਫਿਰ ਸੁਰੇਸ਼ ਨੂੰ ਵੀ ਗੁੱਸਾ ਆ ਗਿਆ ਸੀ। ਤਾਂ ਫਿਰ ਉਹ ਆਪਦੇ ਬਾਪੂ ਦੇ ਸਾਹਮਣੇ ਬੋਲਣ ਲੱਗਿਆ ਸੀ ਤੇ ਸੁਰੇਸ਼ ਬਾਗੀ ਹੋ ਗਿਆ ਸੀ। ਸੁਰੇਸ਼ ਨੇ ਆਪਦੇ ਬਾਪੂ ਨੂੰ ਬਹੁਤ ਜ਼ਿਆਦਾ ਖਰੀਆਂ ਖਰੀਆਂ ਸੁਣਾਈਆਂ ਤੇ ਨਾਲੇ ਗਾਲਾਂ ਵੀ ਕੱਢੀਆਂ। ਸੁਰੇਸ਼ ਦੇ ਬਾਪੂ ਨੂੰ ਸੁਰੇਸ਼ ਤੋਂ ਜਮਾਂ ਉਮੀਦ ਨਹੀਂ ਸੀ ਕਿ ਉਸ ਤਰ੍ਹਾਂ ਉਸ ਦੇ ਸਾਹਮਣੇ ਬੋਲੇਗਾ, ਉਸ ਨੂੰ ਵੀ ਇਸ ਤਰ੍ਹਾਂ ਗਾਲਾਂ ਕੱਢੇਗਾ। ਤਾਂ ਫਿਰ ਸੁਰੇਸ਼ ਦਾ ਬਾਪੂ ਆਪਦੀ ਘਰਵਾਲੀ ਨੂੰ ਯਾਦ ਕਰਦੇ ਹੋਏ ਕਹਿੰਦਾ ਹੈ ਕਿ ਮੈਂ ਤੈਨੂੰ ਕਿਹਾ ਸੀ ਨਾ, ਆਪਣਾ ਮੁੰਡਾ ਨਲਾਇਕ ਹੈ, ਇਹ ਕਿਸੇ ਕੰਮ ਦਾ ਨਹੀਂ। ਇਹ ਗੱਲ ਜਿਵੇਂ ਸੁਰੇਸ਼ ਨੇ ਸੁਣੀ ਸੀ ਤਾਂ ਫਿਰ ਉਹ ਆਪਦੀ ਮਾਂ ਨੂੰ ਵੀ ਗਾਲਾਂ ਕੱਢਣ ਲੱਗ ਜਾਂਦਾ ਹੈ। ਐਸੇ ਤਰ੍ਹਾਂ ਹੁਣ ਸੁਰੇਸ਼ ਦੇ ਬਾਪੂ ਦਾ ਦਿਲ ਜਮਾਂ ਹੀ ਟੁੱਟ ਗਿਆ ਸੀ, ਉਹ ਉੱਥੇ ਹੀ ਇੱਕਦਮ ਉਦਾਸ ਹੋ ਕੇ ਬਹਿ ਗਿਆ ਸੀ। ਪਰ ਸੁਰੇਸ਼ ਕੋਲ ਇਹ ਵੀ ਨਹੀਂ ਦੇਖਿਆ ਗਿਆ ਤਾਂ ਉਹ ਆ ਬਾਪੂ ਦੀ ਬਾਂਹ ਫੜਦਾ ਹੈ ਤੇ ਉਸ ਨੂੰ ਧੱਕੇ ਦੇ ਕੇ ਆਪਦੇ ਕਮਰੇ ਚੋਂ ਕੱਢ ਦਿੰਦਾ ਹੈ ਤੇ ਨਾਲੇ ਉਸ ਨੂੰ ਕਹਿੰਦਾ ਹੈ ਕਿ ਅੱਜ ਤੋਂ ਬਾਅਦ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਹੈ, ਅੱਜ ਤੋਂ ਬਾਅਦ ਤੁਸੀਂ ਮੇਰੇ ਕੋਲੇ ਨਹੀਂ ਆਉਣਾ, ਮੈਂ ਕੀ ਕਰਦਾ ਕੀ ਨਹੀਂ ਕਰਦਾ ਇਸ ਨਾਲ ਤੁਹਾਨੂੰ ਕੋਈ ਮਤਲਬ ਨਹੀਂ ਹੈ, ਤੁਸੀਂ ਆਪਦੇ ਘਰੇ ਜਾਓ, ਮੈਂ ਹੁਣ ਉੱਥੇ ਕਦੇ ਨਹੀਂ ਆਉਂਦਾ। ਐਸੇ ਤਰ੍ਹਾਂ ਉਸਨੇ ਆਪਦੇ ਬਾਪੂ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਕਰਕੇ ਘਰ ਚੋਂ ਕੱਢ ਦਿੱਤਾ ਸੀ। ਹੁਣ ਉਸ ਦਾ ਬਾਪੂ ਆਪਦੇ ਪੁੱਤ ਕੋਲ ਇੰਨੀ ਜ਼ਿਆਦਾ ਬੇਇੱਜ਼ਤੀ ਕਰਵਾ ਕੇ ਉੱਥੋਂ ਚਲਾ ਆਇਆ ਸੀ। ਤਾਂ ਫਿਰ ਸੁਰੇਸ਼ ਇੱਕ ਸਾਲ ਤੱਕ ਉਸ ਕੁੜੀ ਦੇ ਚੱਕਰਾਂ 'ਚ ਪਿਆ ਰਹਿੰਦਾ ਹੈ ਤੇ ਦੁਬਾਰੇ UPSC ਦੀ ਤਿਆਰੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਪਰ ਦੂਜੀ ਵਾਰ ਜਦੋਂ ਉਸਨੇ ਪ੍ਰੀ ਐਗਜ਼ਾਮ ਦੇ ਤਾਂ ਉਹ ਪ੍ਰੀ ਐਗਜ਼ਾਮ 'ਚੋਂ ਵੀ ਰਹਿ ਜਾਂਦਾ ਹੈ। ਹੁਣ ਜਿਵੇਂ ਹੀ ਸੁਰੇਸ਼ ਪ੍ਰੀ ਐਗਜ਼ਾਮ 'ਚੋਂ ਰਿਹਾ ਸੀ ਤਾਂ ਫਿਰ ਉਸ ਨੂੰ ਆਪਦੀ ਗਲਤੀ ਦਾ ਬਹੁਤ ਜ਼ਿਆਦਾ ਅਹਿਸਾਸ ਹੁੰਦਾ ਹੈ। ਉਹ ਸੋਚਦਾ ਹੈ ਕਿ ਮੇਰਾ ਬਾਪੂ ਸੱਚ ਹੀ ਕਹਿੰਦਾ ਸੀ, ਜੇ ਮੈਂ ਇਹਨਾਂ ਚੱਕਰਾਂ 'ਚ ਪਵਾਂਗਾ ਤਾਂ ਕਦੇ ਵੀ ਮੈਂ UPSC clear ਨਹੀਂ ਕਰ ਸਕਾਂਗਾ। ਤਾਂ ਫਿਰ ਉਸ ਨੂੰ ਬਹੁਤ ਜ਼ਿਆਦਾ ਪਛਤਾਵਾ ਹੋਣ ਲੱਗ ਜਾਂਦਾ ਹੈ। ਤਾਂ ਫਿਰ ਉਹ ਆਪਦੇ ਬਾਪੂ ਨੂੰ ਮਾਫੀ ਮੰਗਣ ਵਾਸਤੇ ਫੋਨ ਮਿਲਾਉਂਦਾ ਹੈ, ਪਰ ਅੱਗੋਂ ਉਸਦੇ ਬਾਪੂ ਦਾ ਫੋਨ ਸਵਿਚ ਆਫ ਸੀ। ਉਹ ਬਾਰ-ਬਾਰ ਟਰਾਈ ਕਰ ਕਰਕੇ ਦੇਖਦਾ ਹੈ, ਪਰ ਉਸਦਾ ਬਾਪੂ ਦਾ ਫੋਨ ਹਮੇਸ਼ਾ ਸਵਿਚ ਆਫ ਆ ਰਿਹਾ ਸੀ।
ਤਾਂ ਫਿਰ ਉਸ ਨੂੰ ਚਿੰਤਾ ਹੋਣ ਲੱਗ ਜਾਂਦੀ ਹੈ ਕਿ ਬਾਪੂ ਦਾ ਫੋਨ ਸਵਿਚ ਆਫ ਕਿਉਂ ਹੈ। ਫਿਰ ਉਹ ਸੋਚਦਾ ਹੈ ਕਿ ਪਹਿਲਾਂ ਮੈਂ UPSC clear ਕਰਾਂਗਾ, ਫਿਰ ਮੈਂ ਆਪਦੇ ਬਾਪੂ ਨੂੰ ਖੁਸ਼ਖਬਰੀ ਦੇਵਾਂਗਾ ਤੇ ਨਾਲੇ ਮੈਂ ਉਸ ਕੋਲੇ ਹੱਥ ਜੋੜ ਕੇ ਮਾਫੀ ਮੰਗਾਂਗਾ ਕਿ ਜੋ ਵੀ ਮੈਂ ਤੇਰੇ ਨਾਲ ਕੀਤਾ, ਮੈਂ ਬਹੁਤ ਮਾੜਾ ਕੀਤਾ ਤੇ ਮੈਨੂੰ ਮਾਫ ਕਰ ਦੇ। ਐਸੇ ਤਰ੍ਹਾਂ ਹੁਣ ਸੁਰੇਸ਼ ਸਭ ਚੱਕਰਾਂ ਤੋਂ ਬਾਹਰ ਆ ਕੇ UPSC ਦੀ ਦਿਲੋਂ ਜਾਨ ਲਾ ਕੇ ਤਿਆਰੀ ਕਰਨ ਲੱਗ ਜਾਂਦਾ ਹੈ। ਤਾਂ ਫਿਰ ਇੱਕ ਸਾਲ ਲਗਾਤਾਰ ਉਹ ਹੋਰ ਤਿਆਰੀ ਕਰਦਾ ਹੈ। ਇੱਕ ਸਾਲ ਤਿਆਰੀ ਕਰਨ ਤੋਂ ਬਾਅਦ ਉਹ ਪ੍ਰੀ ਐਗਜ਼ਾਮ ਦਿੰਦਾ ਹੈ, ਜਿਹੜਾ ਕਿ ਉਹ ਕੁਆਲੀਫਾਈ ਕਰ ਲੈਂਦਾ ਹੈ। ਉਸ ਤੋਂ ਬਾਅਦ ਉਹ ਮੇਨ ਐਗਜ਼ਾਮ ਦਿੰਦਾ ਹੈ ਤੇ ਹੁਣ ਉਸ ਦਾ ਮੇਨ ਐਗਜ਼ਾਮ ਵੀ ਕੁਆਲੀਫਾਈ ਹੋ ਗਿਆ ਸੀ। ਐਸੇ ਤਰ੍ਹਾਂ ਉਹ ਇੰਟਰਵਿਊ ਵੀ ਕਲੀਅਰ ਕਰ ਦਿੰਦਾ ਹੈ। ਹੁਣ ਸੁਰੇਸ਼ IAS ਅਫਸਰ ਬਣ ਚੁੱਕਿਆ ਸੀ। ਤਾਂ ਫਿਰ ਉਸ ਨੂੰ ਜ਼ਿਲ੍ਹਾ ਕਲੈਕਟਰ ਦੀ ਪੋਸਟ ਮਿਲਦੀ ਹੈ। ਹੁਣ ਉਸ ਦੀ ਟ੍ਰੇਨਿੰਗ ਤੇ ਜਾਣ ਦਾ ਟਾਈਮ ਸੀ, ਪਰ ਉਹ ਆਪਦੀ ਖੁਸ਼ਖਬਰੀ ਆਪਦੇ ਬਾਪੂ ਨਾਲ ਵੰਡਣਾ ਚਾਹੁੰਦਾ ਸੀ। ਤਾਂ ਫਿਰ ਉਹ ਆਪਦੇ ਬਾਪੂ ਨੂੰ ਫਿਰ ਤੋਂ ਫੋਨ ਕਰਨ ਦੀ ਕੋਸ਼ਿਸ਼ ਕਰਦਾ ਹੈ। ਫਿਰ ਅੱਗੋਂ ਉਸ ਦਾ ਫੋਨ ਸਵਿਚ ਆਫ ਸੀ। ਤਾਂ ਫਿਰ ਉਸਦੇ ਇੱਕ ਗੁਆਂਢੀ ਦਾ ਨੰਬਰ ਯਾਦ ਸੀ। ਤਾਂ ਫਿਰ ਉਹ ਆਪਦੇ ਗੁਆਂਢੀ ਨੂੰ ਫੋਨ ਕਰਕੇ ਕਹਿੰਦਾ ਹੈ ਕਿ ਮੇਰੇ ਬਾਪੂ ਨਾਲ ਗੱਲ ਕਰਵਾ ਦਿਓ। ਪਰ ਅੱਗੋਂ ਉਸਦੇ ਗੁਆਂਢੀ ਦੱਸਦੇ ਨੇ ਕਿ ਤੇਰਾ ਬਾਪੂ ਤਾਂ ਇੱਥੇ ਬਹੁਤ ਦਿਨਾਂ ਦਾ ਇਹ ਮਕਾਨ ਛੱਡ ਕੇ ਚਲਾ ਗਿਆ ਤੇ ਸਾਨੂੰ ਨਹੀਂ ਪਤਾ ਉਹ ਕਿੱਥੇ ਗਿਆ। ਪਰ ਜਿਵੇਂ ਸੁਰੇਸ਼ ਨੇ ਇਹ ਗੱਲ ਸੁਣੀ ਸੀ ਤਾਂ ਉਸ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ। ਸੁਰੇਸ਼ ਸੋਚਦਾ ਸੀ ਕਿ ਉਹ ਆਪਦੇ ਬਾਪੂ ਕੋਲ ਜਾ ਕੇ ਉਸਦੇ ਪੈਰੀ ਗਿਰ ਕੇ ਮਾਫੀ ਮੰਗ ਲੇਗਾ, ਪਰ ਹੁਣ ਤਾਂ ਸੁਰੇਸ਼ ਨੂੰ ਐਵੇਂ ਨਹੀਂ ਪਤਾ ਸੀ ਕਿ ਉਸਦਾ ਬਾਪੂ ਆਖਰ ਹੈ ਕਿੱਥੇ। ਤਾਂ ਫਿਰ ਉਹ ਸੋਚਦਾ ਹੈ ਕਿ ਟ੍ਰੇਨਿੰਗ ਤੋਂ ਬਾਅਦ ਮੈਂ ਆਪਦੇ ਬਾਪੂ ਨੂੰ ਲੱਭਣਾ ਸ਼ੁਰੂ ਕਰਾਂਗਾ, ਪਹਿਲਾਂ ਮੈਂ ਆਪਦੀ ਟ੍ਰੇਨਿੰਗ ਪੂਰੀ ਕਰ ਲਾਂ। ਐਸੇ ਤਰ੍ਹਾਂ ਸੁਰੇਸ਼ ਜ਼ਿਲ੍ਹਾ ਕਲੈਕਟਰ ਦੀ ਟ੍ਰੇਨਿੰਗ ਤੇ ਚਲਾ ਜਾਂਦਾ ਹੈ ਤੇ 2 ਸਾਲ ਉਹ ਟ੍ਰੇਨਿੰਗ ਲੈਂਦਾ ਹੈ ਤੇ ਟ੍ਰੇਨਿੰਗ ਦੇ ਦੌਰਾਨ ਇਦਾਂ ਦਾ ਕੋਈ ਦਿਨ ਨਹੀਂ ਸੀ ਜਿਸ ਦਿਨ ਸੁਰੇਸ਼ ਨੂੰ ਆਪਦੇ ਬਾਪੂ ਦੀ ਨਾ ਯਾਦ ਆਈ ਹੋਵੇ। ਉਹ ਹਮੇਸ਼ਾ ਪਛਤਾਉਂਦਾ ਸੀ ਕਿ ਉਸਨੇ ਆਪਦੇ ਬਾਪੂ ਨਾਲ ਕਿੰਨਾ ਗਲਤ ਵਿਵਹਾਰ ਕੀਤਾ ਹੈ ਤੇ ਉਸ ਨੂੰ ਕਿੰਨਾ ਵੱਡਾ ਪਾਪ ਲੱਗੇਗਾ। ਇਸ ਕਰਕੇ ਸੁਰੇਸ਼ ਹਮੇਸ਼ਾ ਪਛਤਾਵੇ ਦੀ ਅੱਗ 'ਚ ਮੱਚਦਾ ਰਹਿੰਦਾ ਸੀ। ਤਾਂ ਫਿਰ ਸੁਰੇਸ਼ ਹੌਲੀ ਹੌਲੀ ਉਹ ਟ੍ਰੇਨਿੰਗ ਪੂਰੀ ਕਰ ਲੈਂਦਾ ਹੈ ਤੇ ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਉਸ ਦੀ ਇੱਕ ਜਗ੍ਹਾ ਤੇ ਪੋਸਟਿੰਗ ਹੋ ਜਾਂਦੀ ਹੈ ਤੇ ਹੁਣ ਉਹ ਜ਼ਿਲ੍ਹਾ ਕਲੈਕਟਰ ਬਣ ਚੁੱਕਿਆ ਸੀ। ਤਾਂ ਫਿਰ ਉਹ ਆਪਦੀ ਡਿਊਟੀ ਕਰਨ ਲੱਗ ਜਾਂਦਾ ਹੈ। ਐਸੇ ਤਰ੍ਹਾਂ ਡਿਊਟੀ ਕਰਦੇ ਕਰਦੇ ਉਹ ਆਪਦੇ ਬਾਪੂ ਨੂੰ ਵੀ ਲੱਭਣਾ ਸ਼ੁਰੂ ਕਰ ਦਿੰਦਾ ਹੈ। ਤਾਂ ਫਿਰ ਉਹ ਬਾਕੀ ਜ਼ਿਲ੍ਹਿਆਂ ਦੇ ਜ਼ਿਲ੍ਹਾ ਕਲੈਕਟਰਾਂ ਨਾਲ ਸੰਪਰਕ ਕਰਦਾ ਹੈ ਤੇ ਉਹਨਾਂ ਨੂੰ ਆਪਦੇ ਬਾਪੂ ਬਾਰੇ ਦੱਸਦਾ ਹੈ ਕਿ ਇਸ ਬੰਦੇ ਨੂੰ ਲੱਭਣਾ ਹੈ। ਤਾਂ ਫਿਰ ਬਾਕੀ ਜ਼ਿਲ੍ਹਿਆਂ ਦੇ ਜ਼ਿਲ੍ਹਾ ਕਲੈਕਟਰ ਸੀ ਜੋ ਉਸ ਦਾ ਸਾਥ ਦਿੰਦੇ ਹੈ, ਕਿਉਂਕਿ ਸੁਰੇਸ਼ ਨੇ ਉਹਨਾਂ ਅੱਗੇ ਰਿਕੁਐਸਟ ਕੀਤੀ ਸੀ। ਐਸੇ ਤਰ੍ਹਾਂ ਸੁਰੇਸ਼ ਪੁਲਿਸ ਪ੍ਰਸ਼ਾਸਨ ਦੀ ਵੀ ਮਦਦ ਲੈਂਦਾ ਹੈ, ਪਰ ਉਸ ਦਾ ਬਾਪੂ ਉਸ ਨੂੰ ਕਿਤੇ ਨਹੀਂ ਮਿਲਦਾ। ਉਸ ਦੀ ਹਰ ਕੋਸ਼ਿਸ਼ ਬੇਕਾਰ ਹੀ ਜਾਂਦੀ ਹੈ। ਉਸ ਦੇ ਬਾਪੂ ਦਾ ਉਸ ਨੂੰ ਕੁਝ ਨਹੀਂ ਪਤਾ ਲੱਗ ਸਕਿਆ ਸੀ। ਹੁਣ ਸੁਰੇਸ਼ ਆਪਦੇ ਬਾਪੂ ਨੂੰ ਹਰ ਹਾਲ 'ਚ ਪਾਣਾ ਚਾਹੁੰਦਾ ਸੀ। ਸੁਰੇਸ਼ ਨੂੰ ਐਂ ਵੀ ਨਹੀਂ ਪਤਾ ਸੀ ਕਿ ਉਸ ਦਾ ਬਾਪੂ ਇਸ ਦੁਨੀਆ 'ਚ ਹੈ ਜਾਂ ਨਹੀਂ, ਪਰ ਉਹ ਕੋਸ਼ਿਸ਼ ਨਹੀਂ ਛੱਡਣਾ ਚਾਹੁੰਦਾ ਸੀ। ਐਸੇ ਤਰ੍ਹਾਂ ਸੁਰੇਸ਼ ਆਪਦੇ ਬਾਪੂ ਨੂੰ ਦਿਨ ਰਾਤ ਲੱਭਦਾ ਰਹਿੰਦਾ ਸੀ। ਐਸੇ ਤਰ੍ਹਾਂ ਇੱਕ ਦਿਨ ਸੁਰੇਸ਼ ਦੇ ਦੋਸਤ ਮਨੋਜ ਦਾ ਫੋਨ ਉਸ ਕੋਲੇ ਆਉਂਦਾ ਹੈ, ਜੋ ਕਿ ਉਹਦੇ ਨਾਲ IAS ਦੀ ਟ੍ਰੇਨਿੰਗ ਕਰ ਰਿਹਾ ਸੀ। ਮਨੋਜ ਸੁਰੇਸ਼ ਬਾਰੇ ਚੰਗੀ ਤਰ੍ਹਾਂ ਜਾਣਦਾ ਸੀ। ਤਾਂ ਫਿਰ ਉਹ ਸੁਰੇਸ਼ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਕੋਲੇ ਆਉਣ ਲੱਗ ਰਿਹਾ, ਤੇਰੇ ਡਿਸਟ੍ਰਿਕਟ 'ਚ ਮੈਨੂੰ ਕੰਮ ਹੈ ਤੇ ਮੈਂ ਆਪਦੇ ਪੂਰੇ ਪਰਿਵਾਰ ਨਾਲ ਆਉਣ ਲੱਗ ਰਿਹਾ। ਤਾਂ ਫਿਰ ਅੱਗੋਂ ਸੁਰੇਸ਼ ਕਹਿੰਦਾ ਹੈ ਕਿ ਜੇ ਤੂੰ ਪੂਰੇ ਪਰਿਵਾਰ ਨਾਲ ਆਉਣ ਲੱਗ ਰਿਹਾ ਤਾਂ ਤੈਨੂੰ ਮੇਰੇ ਕੋਲੇ ਹੀ ਰੁਕਣਾ ਪਵੇਗਾ। ਤਾਂ ਫਿਰ ਅੱਗੋਂ ਮਨੋਜ ਹਾਂ ਕਰ ਦਿੰਦਾ ਹੈ। ਐਸੇ ਤਰ੍ਹਾਂ ਮਨੋਜ ਆਪਦੇ ਮੰਮੀ ਡੈਡੀ ਤੇ ਆਪਦੀ ਘਰਵਾਲੀ ਨਾਲ ਸੁਰੇਸ਼ ਕੋਲੇ ਆ ਜਾਂਦਾ ਹੈ। ਹੁਣ ਸੁਰੇਸ਼ ਤੇ ਮਨੋਜ ਦਾ ਸਾਰਾ ਪਰਿਵਾਰ ਇੱਕ ਥਾਂ ਤੇ ਬੈਠੇ ਖਾਣਾ ਖਾ ਰਹੇ ਸੀ। ਜਿਵੇਂ ਸੁਰੇਸ਼ ਨੇ ਮਨੋਜ ਦੇ ਪਰਿਵਾਰ ਨੂੰ ਹੱਸਦੇ ਖੇਡਦੇ ਵੇਖਿਆ ਇੰਨੀਆਂ ਗੱਲਾਂ ਕਰਦੇ ਦੇਖਿਆ, ਇੱਕ ਦੂਜੇ ਨਾਲ ਪਿਆਰ ਵੇਖਿਆ, ਤਾਂ ਉਸ ਨੂੰ ਆਪਦੇ ਬਾਪੂ ਦੀ ਬਹੁਤ ਜ਼ਿਆਦਾ ਯਾਦ ਆ ਜਾਂਦੀ ਹੈ, ਤਾਂ ਉਹ ਉੱਥੋਂ ਉੱਠ ਕੇ ਚਲਾ ਜਾਂਦਾ ਹੈ। ਹੁਣ ਜਿਵੇਂ ਸੁਰੇਸ਼ ਉੱਠ ਕੇ ਗਿਆ ਸੀ ਤਾਂ ਫਿਰ ਜੋ ਮਨੋਜ ਦਾ ਬਾਪੂ ਹੁੰਦਾ ਹੈ, ਉਹ ਮਨੋਜ ਨੂੰ ਪੁੱਛਦਾ ਹੈ ਕਿ ਇਸ ਨੂੰ ਕੀ ਹੋ ਗਿਆ। ਤਾਂ ਫਿਰ ਮਨੋਜ ਉਸ ਨੂੰ ਦੱਸਦਾ ਹੈ ਕਿ ਇਸ ਦੀ ਇੱਕ ਗਲਤੀ ਕਰਕੇ ਇਸ ਦਾ ਬਾਪੂ ਹਮੇਸ਼ਾ ਲਈ ਇਸ ਤੋਂ ਦੂਰ ਹੋ ਗਿਆ, ਤਾਂ ਕਰਕੇ ਇਸ ਨੂੰ ਆਪਦੇ ਬਾਪੂ ਦੀ ਬਹੁਤ ਜ਼ਿਆਦਾ ਯਾਦ ਆਉਂਦੀ ਹੈ, ਇਸ ਕਰਕੇ ਪਛਤਾਉਂਦਾ ਹੈ ਤੇ ਬਹੁਤ ਜ਼ਿਆਦਾ ਰੋਂਦਾ ਹੈ। ਤਾਂ ਫਿਰ ਮਨੋਜ ਜਾ ਕੇ ਸੁਰੇਸ਼ ਨੂੰ ਚੁੱਪ ਕਰਾਉਂਦਾ ਹੈ। ਇੰਨੇ 'ਚ ਹੀ ਉੱਥੇ ਮਨੋਜ ਦਾ ਬਾਪੂ ਆ ਜਾਂਦਾ ਹੈ। ਤਾਂ ਫਿਰ ਸੁਰੇਸ਼ ਇੱਕਦਮ ਭੱਜ ਕੇ ਮਨੋਜ ਦੇ ਬਾਪੂ ਦੇ ਗਲ ਲੱਗ ਜਾਂਦਾ ਹੈ ਤੇ ਜਵਾਕਾਂ ਤਰ੍ਹਾਂ ਰੋਣ ਲੱਗ ਜਾਂਦਾ ਹੈ। ਹੁਣ ਜਿਹੜਾ ਮਨੋਜ ਦਾ ਬਾਪੂ ਸੀ, ਫਿਰ ਉਸ ਨੂੰ ਹੌਲੀ ਹੌਲੀ ਚੁੱਪ ਕਰਾਉਂਦਾ ਹੈ ਤੇ ਕਹਿੰਦਾ ਹੈ ਕਿ ਜੋ ਕੁਝ ਹੁੰਦਾ ਹੈ ਸਭ ਰੱਬ ਦੀ ਮਰਜ਼ੀ ਨਾਲ ਹੁੰਦਾ ਹੈ, ਬੰਦਾ ਕੁਝ ਨਹੀਂ ਕਰ ਸਕਦਾ, ਤਾਂ ਕਰਕੇ ਹੁਣ ਤੈਨੂੰ ਪਛਤਾਣ ਦੀ ਲੋੜ ਨਹੀਂ ਹੈ। ਤੂੰ ਆਪਦੇ ਬਾਪੂ ਨੂੰ ਲੱਭ, ਜ਼ਰੂਰ ਲੱਭ, ਪਰ ਆਪਦੀ ਜ਼ਿੰਦਗੀ ਨੂੰ ਵੀ ਚੰਗੀ ਤਰ੍ਹਾਂ ਕੱਢ। ਐਸੇ ਤਰ੍ਹਾਂ ਤੂੰ ਜ਼ਿੰਦਗੀ ਜੀਵੇਂਗਾ ਤਾਂ ਤੇਰੇ ਮਾਂ-ਬਾਪ ਨੂੰ ਵੀ ਬਹੁਤ ਜ਼ਿਆਦਾ ਦੁੱਖ ਹੋਵੇਗਾ ਤੈਨੂੰ ਇਸ ਹਾਲਤ 'ਚ ਦੇਖ ਕੇ, ਤਾਂ ਕਰਕੇ ਤੂੰ ਆਪਦੀ ਜ਼ਿੰਦਗੀ ਨੂੰ ਕਿਨਾਰੇ ਲਾ ਤੇ ਵਧੀਆ ਤਰੀਕੇ ਨਾਲ ਜੀ। ਤਾਂ ਫਿਰ ਸੁਰੇਸ਼ ਮਨੋਜ ਦੇ ਬਾਪੂ ਕੋਲੇ ਪੁੱਛਦਾ ਹੈ ਕਿ ਅੰਕਲ ਜੀ, ਤੁਸੀਂ ਦੱਸੋ ਮੈਂ ਕੀ ਕਰਾਂ? ਤਾਂ ਫਿਰ ਮਨੋਜ ਦਾ ਬਾਪੂ ਕਹਿੰਦਾ ਹੈ ਕਿ ਇੰਜ ਕਰ, ਤੂੰ ਹੁਣ ਵਿਆਹ ਕਰ ਲਾ। ਤਾਂ ਫਿਰ ਸੁਰੇਸ਼ ਕਹਿੰਦਾ ਹੈ ਕਿ ਅੰਕਲ ਜੀ, ਮੇਰੀ ਨਿਗਾਹ 'ਚ ਤਾਂ ਕੋਈ ਕੁੜੀ ਨਹੀਂ ਹੈਗੀ, ਜੇ ਤੁਹਾਡੀ ਨਿਗਾਹ 'ਚ ਕੋਈ ਕੁੜੀ ਹੈਗੀ ਹੈ ਤਾਂ ਤੁਸੀਂ ਆਪ ਹੀ ਮੇਰਾ ਵਿਆਹ ਕਰ ਦੇਵੋ, ਮੇਰਾ ਰਿਸ਼ਤਾ ਕਰ ਦੇਵੋ। ਤਾਂ ਜਿਵੇਂ ਇਹ ਗੱਲ ਮਨੋਜ ਦੇ ਬਾਪੂ ਨੇ ਸੁਣੀ ਸੀ ਤਾਂ ਉਹ ਕਹਿੰਦਾ ਹੈ ਕਿ ਪੁੱਤ, ਤੂੰ ਫਿਕਰ ਨਾ ਕਰ, ਮੈਂ ਤੇਰੇ ਵਾਸਤੇ ਬਹੁਤ ਵਧੀਆ ਕੁੜੀ ਲੱਭਾਂਗਾ ਤੇ ਤੇਰਾ ਵਿਆਹ ਕਰ ਦੇਵਾਂਗਾ। ਐਸੇ ਤਰ੍ਹਾਂ ਫਿਰ ਮਨੋਜ ਦਾ ਬਾਪੂ ਸੁਰੇਸ਼ ਵਾਸਤੇ ਕੁੜੀ ਲੱਭਣੀ ਸ਼ੁਰੂ ਕਰ ਦਿੰਦਾ ਹੈ। ਉਹਨਾਂ ਨੂੰ ਇੱਕ ਪ੍ਰਮੀਲਾ ਨਾਂ ਦੀ ਕੁੜੀ ਮਿਲ ਜਾਂਦੀ ਹੈ, ਜਿਹੜੀ ਬਹੁਤ ਸੰਸਕਾਰੀ ਸੀ, ਜਿਹਦੇ ਅੰਦਰ ਸੰਸਕਾਰ ਕੁੱਟ-ਕੁੱਟ ਕੇ ਭਰੇ ਸੀ। ਫਿਰ ਮਨੋਜ ਦਾ ਬਾਪੂ ਸੁਰੇਸ਼ ਨੂੰ ਪ੍ਰਮੀਲਾ ਬਾਰੇ ਦੱਸਦਾ ਹੈ। ਜਿਵੇਂ ਸੁਰੇਸ਼ ਪ੍ਰਮੀਲਾ ਬਾਰੇ ਸੁਣਦਾ ਹੈ ਤਾਂ ਫਿਰ ਸੁਰੇਸ਼ ਕਹਿੰਦਾ ਹੈ ਕਿ ਮੈਂ ਉਸ ਨੂੰ ਵੇਖਣਾ ਚਾਹੁੰਦਾ। ਹੁਣ ਸੁਰੇਸ਼ ਨੇ ਜਿਵੇਂ ਪ੍ਰਮੀਲਾ ਨੂੰ ਵੇਖਿਆ ਸੀ ਤਾਂ ਪ੍ਰਮੀਲਾ ਵੇਖਣ ਸਾਰ ਹੀ ਉਸ ਨੂੰ ਪਸੰਦ ਆ ਗਈ ਸੀ ਤੇ ਪ੍ਰਮੀਲਾ ਨੇ ਵੀ ਸੁਰੇਸ਼ ਨੂੰ ਪਸੰਦ ਕਰ ਲਿੱਤਾ ਸੀ। ਐਸੇ ਤਰ੍ਹਾਂ ਦੋਨਾਂ ਦੀ ਰਿਸ਼ਤਿਆਂ ਦੀ ਗੱਲ ਚੱਲਦੀ ਹੈ ਤੇ ਦੋਵਾਂ ਵਿਚਾਲੇ ਵਿਆਹ ਪੱਕਾ ਹੋ ਜਾਂਦਾ ਹੈ ਤੇ ਥੋੜ੍ਹੇ ਦਿਨਾਂ ਬਾਅਦ ਦੋਨਾਂ ਦਾ ਵਿਆਹ ਹੋ ਜਾਂਦਾ ਹੈ। ਐਸੇ ਤਰ੍ਹਾਂ ਹੁਣ ਪ੍ਰਮੀਲਾ ਤੇ ਸੁਰੇਸ਼ ਪਤੀ ਪਤਨੀ ਬਣ ਗਏ ਸੀ ਤੇ ਬੜੇ ਆਰਾਮ ਨਾਲ ਜ਼ਿੰਦਗੀ ਕੱਟਣ ਲੱਗੇ ਸੀ। ਹੁਣ ਸੁਰੇਸ਼ ਨੂੰ ਆਪਦੇ ਬਾਪੂ ਦੀ ਯਾਦ ਉਨੀ ਜ਼ਿਆਦਾ ਨਹੀਂ ਆਉਂਦੀ ਸੀ ਜਿੰਨੀ ਵਿਆਹ ਤੋਂ ਪਹਿਲਾਂ ਆਉਂਦੀ ਸੀ, ਕਿਉਂਕਿ ਉਸ ਦੀ ਘਰਵਾਲੀ ਉਸ ਨੂੰ ਹਮੇਸ਼ਾ ਸਹਾਰਾ ਦਿੰਦੀ ਸੀ ਤੇ ਜਦੋਂ ਵੀ ਉਸ ਨੂੰ ਬਾਪੂ ਦੀ ਯਾਦ ਆਉਂਦੀ ਸੀ ਤਾਂ ਸੁਰੇਸ਼ ਰੋਣ ਲੱਗ ਜਾਂਦਾ ਸੀ, ਤਾਂ ਉਸ ਦੀ ਘਰਵਾਲੀ ਉਸ ਨੂੰ ਚੁੱਪ ਕਰਾ ਦਿੰਦੀ ਸੀ। ਐਸੇ ਤਰ੍ਹਾਂ ਉਸ ਦੀ ਘਰਵਾਲੀ ਉਸ ਨੂੰ ਬਹੁਤ ਜ਼ਿਆਦਾ ਦਿਲਾਸਾ ਦਿੰਦੀ ਸੀ। ਤਾਂ ਫਿਰ ਪ੍ਰਮੀਲਾ ਇੱਕ ਦਿਨ ਅਖਬਾਰ ਪੜ੍ਹ ਰਹੀ ਸੀ ਤੇ ਅਖਬਾਰ ਵਿੱਚੋਂ ਮਹਾਕੁੰਭ ਦੇ ਬਾਰੇ ਪੜ੍ਹਦੀ ਹੈ। ਉਸ ਨੂੰ ਪਤਾ ਲੱਗਦਾ ਹੈ ਕਿ ਜਿਹੜਾ ਐਤਕੀ ਕੁੰਭ ਦਾ ਮੇਲਾ ਹੈ ਉਹ ਬਹੁਤ ਸ਼ੌਂਕ ਨਾਲ ਬਣਿਆ ਹੈ ਤੇ ਇਹ ਜਿਹਾ ਸ਼ੌਂਕ ਜ਼ਿੰਦਗੀ 'ਚ ਇੱਕ ਵਾਰੀ ਆਵੇਗਾ। ਜਿਹੜਾ ਬੰਦਾ ਇੱਥੇ ਜਾ ਕੇ ਇਸ਼ਨਾਨ ਕਰ ਲੇ ਉਸ ਦੇ ਸਾਰੇ ਪਾਪ ਕੱਟੇ ਜਾਣਗੇ। ਤਾਂ ਜਿਵੇਂ ਉਸਨੇ ਆਹ ਪੜ੍ਹਿਆ ਸੀ ਤਾਂ ਉਹ ਸੋਚਦੀ ਹੈ ਕਿ ਅਸੀਂ ਵੀ ਕੁੰਭ ਜ਼ਰੂਰ ਨਹਾ ਕੇ ਆਵਾਂਗੇ। ਤਾਂ ਫਿਰ ਜਿਵੇਂ ਸ਼ਾਮ ਨੂੰ ਸੁਰੇਸ਼ ਡਿਊਟੀ ਤੋਂ ਆਉਂਦਾ ਹੈ ਤਾਂ ਫਿਰ ਪ੍ਰਮੀਲਾ ਉਸ ਨੂੰ ਕਹਿੰਦੀ ਹੈ ਕਿ ਕਿਉਂ ਨਾ ਆਪਾਂ ਕੁੰਭ ਨਹਾ ਕੇ ਆਈਏ, ਮੈਂ ਸੁਣਿਆ ਸਾਰੇ ਪਾਪ ਕੱਟੇ ਜਾਂਦੇ ਨੇ। ਹੁਣ ਸੁਰੇਸ਼ ਨੇ ਜਿਵੇਂ ਇਹ ਗੱਲ ਸੁਣੀ ਸੀ ਤਾਂ ਉਸ ਨੂੰ ਆਪਦੇ ਬਾਪੂ ਦੀ ਯਾਦ ਆ ਗਈ ਸੀ ਕਿ ਉਸਦੇ ਬਾਪੂ ਨਾਲ ਉਸਨੇ ਕਿੰਨਾ ਧੱਕਾ ਕੀਤਾ ਹੈ, ਉਸ ਨੂੰ ਧੱਕੇ ਮਾਰ ਕੇ ਗਾਲਾਂ ਕੱਢ ਕੇ ਘਰੋਂ ਕੱਢਿਆ ਸੀ। ਤਾਂ ਉਸ ਨੂੰ ਲੱਗਦਾ ਉਸ ਕੋਲ ਵੀ ਬਹੁਤ ਵੱਡਾ ਪਾਪ ਹੋ ਗਿਆ। ਤਾਂ ਉਹ ਵੀ ਸੋਚਦਾ ਕਿ ਕਿਉਂ ਨਾ ਮੈਂ ਕੁੰਭ ਨਹਾ ਆਵਾਂ, ਹੋ ਸਕਦਾ ਮੇਰਾ ਪਾਪ ਵੀ ਧੋਇਆ ਜਾਵੇ, ਰੱਬ ਵੀ ਮੈਨੂੰ ਮਾਫ ਕਰ ਦੇ ਤੇ ਮੇਰੇ ਬਾਪੂ ਨਾਲ ਮਿਲਾ ਦੇ। ਇਹ ਸੋਚ ਕੇ ਉਹ ਪ੍ਰਮੀਲਾ ਨੂੰ ਕਹਿ ਦਿੰਦਾ ਹੈ ਕਿ ਕੱਲ੍ਹ ਹੀ ਮੈਂ ਛੁੱਟੀ ਲੈ ਕੇ ਆਵਾਂਗਾ ਤੇ ਆਪਾਂ ਫਿਰ ਕੁੰਭ ਨਹਾਉਣ ਚੱਲਾਂਗੇ। ਐਸੇ ਤਰ੍ਹਾਂ ਅਗਲੇ ਦਿਨ ਸੁਰੇਸ਼ ਆਪਦੀ ਘਰਵਾਲੀ ਨੂੰ ਲੈ ਕੇ ਕੁੰਭ ਦੇ ਮੇਲੇ 'ਚ ਪਹੁੰਚ ਜਾਂਦਾ ਹੈ। ਜਾਣੇ ਸਾਰ ਪਹਿਲਾਂ ਤਾਂ ਉਹ ਕੁੰਭ ਦਾ ਮੇਲਾ ਘੁੰਮਦੇ ਨੇ, ਫਿਰ ਨਹਾਉਣ ਵਾਸਤੇ ਉਹ ਪਾਣੀ 'ਚ ਚਲੇ ਜਾਂਦੇ ਨੇ। ਹੁਣ ਜਿਵੇਂ ਉਹ ਪਾਣੀ 'ਚ ਜਾਣ ਲੱਗ ਜਾਂਦੇ ਨੇ ਤੇ ਉਹਨਾਂ ਦਾ ਇੱਕ ਸਾਧੂ ਪਿੱਛਾ ਕਰਨ ਲੱਗ ਜਾਂਦਾ ਹੈ। ਹੁਣ ਉਹ ਸਾਧੂ ਵੀ ਜ਼ਿਲ੍ਹਾ ਕਲੈਕਟਰ ਸਾਹਿਬ ਦੇ ਪਿੱਛੇ ਪਿੱਛੇ ਸੀ, ਸੁਰੇਸ਼ ਦੇ ਪਿੱਛੇ ਪਿੱਛੇ ਸੀ।
ਜਿਵੇਂ ਸੁਰੇਸ਼ ਪਾਣੀ ਵਿੱਚ ਡੁਬਕੀ ਲਾਉਂਦਾ ਹੈ ਤਾਂ ਫਿਰ ਸਾਧੂ ਵੀ ਉਸਦੇ ਪਿੱਛੇ ਆ ਕੇ ਖੜ੍ਹ ਜਾਂਦਾ ਹੈ ਤੇ ਜਿਵੇਂ ਸੁਰੇਸ਼ ਬਾਹਰ ਨਿਕਲਦਾ ਹੈ ਤਾਂ ਫਿਰ ਸਾਧੂ ਇੱਕ ਜ਼ੋਰਦਾਰ ਥੱਪੜ ਜ਼ਿਲ੍ਹਾ ਕਲੈਕਟਰ ਸਾਹਿਬ ਦੇ ਮਾਰਦਾ ਹੈ, ਯਾਨੀ ਕਿ ਸੁਰੇਸ਼ ਦੇ ਮਾਰਦਾ ਹੈ। ਹੁਣ ਜਿਵੇਂ ਹੀ ਸੁਰੇਸ਼ ਦੇ ਥੱਪੜ ਪਿਆ ਸੀ ਤਾਂ ਫਿਰ ਇੱਕਦਮ ਉਹ ਪਿੱਛੇ ਮੁੜ ਕੇ ਦੇਖਦਾ ਹੈ ਤੇ ਪਿੱਛੇ ਇੱਕ ਸਾਧੂ ਖੜ੍ਹਿਆ ਸੀ। ਤਾਂ ਫਿਰ ਉਸ ਨੂੰ ਇੱਕਦਮ ਬਹੁਤ ਜ਼ਿਆਦਾ ਹੈਰਾਨੀ ਹੁੰਦੀ ਹੈ ਕਿ ਸਾਧੂ ਨੇ ਉਸਦੇ ਥੱਪੜ ਕਿਉਂ ਮਾਰਿਆ। ਤਾਂ ਫਿਰ ਅੱਗੋਂ ਸਾਧੂ ਕਹਿੰਦਾ ਹੈ ਕਿ ਤੂੰ ਬਹੁਤ ਵੱਡਾ ਪਾਪੀ ਹੈ, ਇਸ ਜਗ੍ਹਾ ਤੇ ਤੇਰਾ ਕੋਈ ਕੰਮ ਨਹੀਂ, ਜਾ ਇੱਥੋਂ ਚਲਾ ਜਾ। ਜਿਵੇਂ ਆਹ ਗੱਲ ਸੁਰੇਸ਼ ਨੇ ਸੁਣੀ ਸੀ ਤਾਂ ਉਸ ਨੂੰ ਲੱਗਦਾ ਹੈ ਕਿ ਆਹ ਸਾਧੂ ਕੋਈ ਨਾ ਕੋਈ ਅੰਤਰਯਾਮੀ ਹੈ ਜੋ ਉਸ ਦੀ ਦਿਲ ਦੀ ਗੱਲ ਜਾਣਦਾ ਹੈ। ਉਸ ਕੋਲੇ ਜਿਹੜਾ ਪਾਪ ਹੋਇਆ ਹੋ ਸਕਦਾ ਇਸ ਦੇ ਬਾਰੇ ਉਸ ਨੂੰ ਪਤਾ ਲੱਗ ਗਿਆ ਹੋਵੇ। ਤਾਂ ਫਿਰ ਉਹ ਹੱਥ ਜੋੜ ਕੇ ਸਾਧੂ ਨੂੰ ਕਹਿੰਦਾ ਹੈ ਕਿ ਬਾਬਾ, ਮੈਨੂੰ ਦੱਸੋ ਮੇਰੀ ਕੀ ਗਲਤੀ ਹੈ, ਤੁਸੀਂ ਮੇਰੇ ਥੱਪੜ ਕਿਉਂ ਮਾਰਿਆ? ਤਾਂ ਫਿਰ ਅੱਗੋਂ ਜੋ ਸਾਧੂ ਹੁੰਦਾ ਹੈ ਉਸ ਨੂੰ ਪਤਾ ਲੱਗਦਾ ਹੈ ਕਿ ਇਸਨੇ ਉਸ ਨੂੰ ਪਛਾਣਿਆ ਨਹੀਂ। ਉਹ ਸਾਧੂ ਦੇ ਵੱਡੀ ਵੱਡੀਆਂ ਮੁੱਛਾਂ ਸੀ ਤੇ ਮੂੰਹ ਤੇ ਉਸਨੇ ਰਾਖ ਲਾ ਰੱਖੀ ਸੀ, ਤਾਂ ਕਰਕੇ ਉਸ ਦੀ ਪਛਾਣ ਆਉਣਾ ਮੁਸ਼ਕਿਲ ਸੀ। ਤਾਂ ਫਿਰ ਉਹ ਸਾਧੂ ਉੱਥੇ ਹੀ ਗੰਗਾ ਜਲ ਨਾਲ ਆਪਦਾ ਮੂੰਹ ਧੋਂਦਾ ਹੈ। ਜਿਵੇਂ ਉਸਨੇ ਮੂੰਹ ਧੋਇਆ ਸੀ ਤਾਂ ਉਸ ਨੂੰ ਦੇਖ ਕੇ ਸੁਰੇਸ਼ ਇੱਕਦਮ ਹੈਰਾਨ ਰਹਿ ਗਿਆ ਸੀ। ਉਹ ਸਾਧੂ ਕੋਈ ਹੋਰ ਨਹੀਂ, ਸੁਰੇਸ਼ ਦਾ ਬਾਪੂ ਹੀ ਸੀ, ਜਿਹੜਾ ਕਿ ਇੱਕ ਸਾਧੂ ਬਣ ਗਿਆ ਸੀ। ਤਾਂ ਫਿਰ ਸੁਰੇਸ਼ ਇੱਕਦਮ ਉਸਦੇ ਪੈਰੇ ਪੈ ਜਾਂਦਾ ਹੈ ਤੇ ਪੈਰੇ ਡਿੱਗ ਕੇ ਜ਼ੋਰ-ਜ਼ੋਰ ਦੀ ਰੋਣ ਲੱਗ ਜਾਂਦਾ ਹੈ ਤੇ ਮਾਫੀ ਮੰਗਣ ਲੱਗ ਜਾਂਦਾ ਹੈ, ਕਿਉਂਕਿ ਸੁਰੇਸ਼ ਨੂੰ ਆਪਦੇ ਬਾਪੂ ਨੂੰ ਲੱਭਦੇ ਨੂੰ ਬਹੁਤ ਟਾਈਮ ਹੋ ਗਿਆ ਸੀ, ਉਹਦੇ ਵਿਯੋਗ 'ਚ ਬਹੁਤ ਜ਼ਿਆਦਾ ਤੜਫ ਰਿਹਾ ਸੀ। ਇਸ ਕਰਕੇ ਸੁਰੇਸ਼ ਬਹੁਤ ਦੇਰ ਤੱਕ ਚੁੱਪ ਨਹੀਂ ਹੁੰਦਾ ਤੇ ਬਹੁਤ ਉੱਚੀ ਉੱਚੀ ਰੋਂਦਾ ਹੈ ਆਪਦੇ ਬਾਪੂ ਦੇ ਪੈਰ ਫੜ ਕੇ ਤੇ ਨਾਲੇ ਉਹ ਮਾਫੀ ਮੰਗਦਾ ਰਹਿੰਦਾ ਹੈ। ਹੁਣ ਜਿਵੇਂ ਇਹ ਸੀਨ ਸੁਰੇਸ਼ ਦੀ ਘਰਵਾਲੀ ਨੇ ਵੇਖਿਆ ਸੀ ਤਾਂ ਉਸ ਨੂੰ ਪਤਾ ਲੱਗਿਆ ਸੀ ਕਿ ਸੁਰੇਸ਼ ਦਾ ਬਾਪੂ ਮਿਲ ਗਿਆ, ਤਾਂ ਉਹ ਵੀ ਭੱਜ ਕੇ ਆ ਕੇ ਸੁਰੇਸ਼ ਦੇ ਬਾਪੂ ਦੇ ਪੈਰੀਂ ਹੱਥ ਲਾਉਂਦੀ ਹੈ। ਹੁਣ ਜਿਵੇਂ ਦੋਨਾਂ ਨੇ ਪੈਰੀਂ ਹੱਥ ਲਾਇਆ ਸੀ ਤਾਂ ਸੁਰੇਸ਼ ਦੇ ਬਾਪੂ ਦਾ ਮਨ ਪਿਘਲ ਜਾਂਦਾ ਹੈ ਤੇ ਉਹ ਦੋਨਾਂ ਨੂੰ ਨਾਲ ਲੈ ਕੇ ਉਸ ਜਗ੍ਹਾ ਤੇ ਆ ਜਾਂਦਾ ਹੈ ਜਿੱਥੇ ਉਹ ਰਹਿ ਰਿਹਾ ਸੀ। ਉੱਥੇ ਆ ਕੇ ਉਹ ਦੋਨਾਂ ਦਾ ਹਾਲ ਚਾਲ ਪੁੱਛਦਾ ਹੈ। ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਸੁਰੇਸ਼ ਕਲੈਕਟਰ ਬਣ ਗਿਆ ਹੈ ਤੇ ਉਸਨੇ ਉਸ ਕੁੜੀ ਦਾ ਵੀ ਖਹਿੜਾ ਛੱਡ ਦਿੱਤਾ ਸੀ ਜਿਹਦੇ ਕਰਕੇ ਉਸ ਦਾ ਬਾਪੂ ਉਸ ਨੂੰ ਧਮਕਾ ਕੇ ਆਇਆ ਸੀ, ਤਾਂ ਫਿਰ ਸੁਰੇਸ਼ ਦਾ ਬਾਪੂ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਕਹਿੰਦਾ ਹੈ ਕਿ ਜੇ ਮੈਂ ਤੈਨੂੰ ਨਾ ਧਮਕਾਉਂਦਾ ਤੂੰ ਕਦੇ ਜ਼ਿਲ੍ਹਾ ਕਲੈਕਟਰ ਨਹੀਂ ਬਣਨਾ ਸੀ। ਐਸੇ ਤਰ੍ਹਾਂ ਜੋ ਹੁੰਦਾ ਹੈ ਰੱਬ ਦੀ ਮਿਹਰਬਾਨੀ ਨਾਲ ਹੁੰਦਾ ਹੈ, ਜੋ ਕਰਦਾ ਹੈ ਰੱਬ ਹੀ ਕਰਦਾ ਹੈ। ਐਸੇ ਤਰ੍ਹਾਂ ਫਿਰ ਸੁਰੇਸ਼ ਆਪਦੇ ਬਾਪੂ ਨੂੰ ਪੁੱਛਦਾ ਹੈ ਕਿ ਬਾਪੂ, ਤੁਸੀਂ ਕਿੱਥੇ ਚਲੇ ਗਏ ਸੀ, ਤੁਸੀਂ ਇਸ ਤਰ੍ਹਾਂ ਸਾਧ ਕਿਵੇਂ ਬਣ ਗਏ? ਤਾਂ ਫਿਰ ਉਸਦਾ ਬਾਪੂ ਕਹਿੰਦਾ ਹੈ ਕਿ ਜਦੋਂ ਮੈਂ ਤੇਰੇ ਕੋਲੋਂ ਆ ਗਿਆ ਸੀ, ਤੂੰ ਮੈਨੂੰ ਧੱਕੇ ਦੇ ਕੇ ਤੇ ਗਾਲਾਂ ਕੱਢ ਕੇ ਘਰ ਤੋਂ ਬਾਹਰ ਕੱਢ ਦਿੱਤਾ ਸੀ, ਤਾਂ ਫਿਰ ਮੇਰੇ ਕੋਲ ਕੋਈ ਜੀਣ ਦੀ ਆਸ ਨਹੀਂ ਬਚੀ ਸੀ। ਮੈਂ ਕਿਸ ਦੇ ਸਹਾਰੇ ਜ਼ਿੰਦਗੀ ਕੱਟਦਾ? ਤੇਰੀ ਮੰਮੀ ਤਾਂ ਪਹਿਲਾਂ ਹੀ ਚਲੀ ਗਈ ਸੀ, ਇੱਕ ਤੂੰ ਹੀ ਮੇਰਾ ਸਹਾਰਾ ਸੀ, ਤੂੰ ਹੀ ਮੈਨੂੰ ਇਸ ਤਰ੍ਹਾਂ ਕਰ ਰਿਹਾ ਸੀ, ਤਾਂ ਕਰਕੇ ਮੇਰਾ ਦਿਲ ਟੁੱਟ ਗਿਆ ਸੀ। ਹੁਣ ਮੈਂ ਜੀਂਦਾ ਤਾਂ ਕਿਸ ਦੇ ਸਹਾਰੇ ਜੀਂਦਾ? ਫਿਰ ਇੱਕ ਦਿਨ ਮੈਨੂੰ ਇੱਕ ਸਾਧੂਆਂ ਦੀ ਟੋਲੀ ਮਿਲਦੀ ਹੈ ਜਿਹੜੀ ਕਿ ਬਹੁਤ ਭਗਤੀ ਕਰਦੀ ਸੀ। ਮੈਨੂੰ ਆਹ ਚੀਜ਼ ਵਧੀਆ ਲੱਗਦੀ ਹੈ ਤੇ ਮੈਂ ਫਿਰ ਉਹਨਾਂ ਦੇ ਨਾਲ ਹੀ ਰਲ ਗਿਆ ਤੇ ਭਗਤੀ ਦੀ ਰਾਹ ਫੜ ਲਈ। ਉਸ ਤੋਂ ਬਾਅਦ ਮੈਂ ਰੱਬ ਦੀ ਭਗਤੀ ਕਰਦਾ ਤੇ ਇਸ ਦੁਨੀਆ ਦੀ ਮੋਹ ਮਾਇਆ ਤੋਂ ਮੈਂ ਦੂਰ ਹੋ ਗਿਆ ਸੀ। ਮੈਨੂੰ ਪਤਾ ਲੱਗ ਗਿਆ ਸੀ ਕਿ ਇਹ ਸਭ ਮੋਹ ਮਾਇਆ ਹੀ ਹੈ ਜਿਹੜੀ ਆਪਾਂ ਨੂੰ ਬੰਨ੍ਹੀ ਰੱਖਦੀ ਹੈ। ਜਦੋਂ ਦਾ ਮੈਂ ਦੂਰ ਹੋਇਆ ਤੇ ਮੈਨੂੰ ਕਿਸੇ ਚੀਜ਼ ਦੀ ਲਾਲਸਾ ਨਹੀਂ ਰਹੀ। ਪਰ ਜਦੋਂ ਮੈਂ ਤੈਨੂੰ ਉੱਥੇ ਵੇਖਿਆ ਤਾਂ ਤੂੰ ਜੋ ਆਪਦੀ ਮਾਂ ਨੂੰ ਸ਼ਬਦ ਕਹੇ ਸੀ, ਆਪਦੀ ਮਾਂ ਨੂੰ ਗਾਲਾਂ ਕੱਢੀਆਂ ਸੀ, ਇਸ ਕਰਕੇ ਮੈਨੂੰ ਤੇਰੇ ਤੇ ਬਹੁਤ ਜ਼ਿਆਦਾ ਗੁੱਸਾ ਸੀ, ਤਾਂ ਕਰਕੇ ਮੈਂ ਤੇਰੇ ਥੱਪੜ ਮਾਰਿਆ ਸੀ। ਤਾਂ ਫਿਰ ਸੁਰੇਸ਼ ਫਿਰ ਆਪਦੇ ਬਾਪੂ ਕੋਲੇ ਹੱਥ ਜੋੜ ਕੇ ਮਾਫੀ ਮੰਗਦਾ ਹੈ ਤੇ ਕਹਿ ਦਿੰਦਾ ਹੈ ਕਿ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਭੁੱਲ ਉਹ ਸੀ, ਉਸ ਕਰਕੇ ਮੈਂ ਬਹੁਤ ਪਛਤਾਇਆ, ਉਸ ਦੀ ਸਜ਼ਾ ਮੈਨੂੰ ਬਹੁਤ ਜ਼ਿਆਦਾ ਮਿਲੀ ਹੈ। ਐਸੇ ਤਰ੍ਹਾਂ ਸੁਰੇਸ਼ ਦੇ ਬਾਪੂ ਨੇ ਸੁਰੇਸ਼ ਨੂੰ ਮਾਫ ਕਰ ਦਿੱਤਾ ਸੀ। ਫਿਰ ਸੁਰੇਸ਼ ਕਹਿੰਦਾ ਹੈ ਕਿ ਬਾਪੂ, ਹੁਣ ਤੁਸੀਂ ਇੱਥੇ ਨਹੀਂ ਰਹਿਣਾ, ਤੁਸੀਂ ਮੇਰੇ ਨਾਲ ਚੱਲੋ। ਤਾਂ ਫਿਰ ਸੁਰੇਸ਼ ਦਾ ਬਾਪੂ ਕਹਿੰਦਾ ਹੈ ਕਿ ਪੁੱਤ, ਹੁਣ ਮੈਂ ਦੁਨੀਆਦਾਰੀ ਛੱਡ ਚੁੱਕਿਆ, ਮੈਂ ਮੋਹ ਮਾਇਆ ਤੋਂ ਉੱਤੇ ਹੋ ਚੁੱਕਿਆ, ਮੈਂ ਹੁਣ ਤੇਰੇ ਨਾਲ ਨਹੀਂ ਜਾ ਸਕਦਾ। ਤੁਸੀਂ ਰਾਜੀ ਖੁਸ਼ੀ ਆਪਦੀ ਜ਼ਿੰਦਗੀ ਜੀਓ, ਮੈਂ ਤੁਹਾਨੂੰ ਖੁਸ਼ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹਾਂ। ਪਰ ਸੁਰੇਸ਼ ਉਸ ਦੀਆਂ ਮਿੰਨਤਾਂ ਕਰਦਾ ਹੈ, ਉਸਦੇ ਪੈਰੀਂ ਹੱਥ ਲਾਉਂਦਾ ਹੈ ਕਿ ਤੁਸੀਂ ਮੇਰੇ ਨਾਲ ਚੱਲੋ, ਮੈਂ ਆਪਦੀ ਰੀਝ ਪੂਰੀ ਕਰਨਾ ਚਾਹੁੰਦਾ, ਮੈਂ ਤੁਹਾਡੀ ਸੇਵਾ ਕਰਨਾ ਚਾਹੁੰਦਾ। ਪਰ ਸੁਰੇਸ਼ ਦਾ ਬਾਪੂ ਕਿਸੇ ਹਾਲਤ 'ਚ ਨਹੀਂ ਮੰਨਦਾ। ਪਰ ਸੁਰੇਸ਼ ਉਸ ਨੂੰ ਕਹਿੰਦਾ ਹੈ ਕਿ ਬਾਪੂ, ਚਲੋ ਤੁਸੀਂ ਮੇਰੇ ਕੋਲੇ ਸਿਰਫ 15 ਦਿਨ ਵਾਸਤੇ ਆ ਜਿਓ, ਉਸ ਤੋਂ ਬਾਅਦ ਚਾਹੇ ਇੱਥੇ ਵਾਪਸ ਆ ਜਿਓ। ਤਾਂ ਫਿਰ ਸੁਰੇਸ਼ ਦਾ ਬਾਪੂ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਇਹ ਮਹਾਕੁੰਭ ਖਤਮ ਹੋਣ ਦੇ, ਉਸ ਤੋਂ ਬਾਅਦ ਮੈਂ ਤੇਰੇ ਕੋਲੇ ਆ ਜਾਵਾਂਗਾ ਤੇ ਮੈਂ ਸਿਰਫ 15 ਦਿਨ ਹੀ ਤੇਰੇ ਕੋਲੇ ਰਵਾਂਗਾ, ਉਸ ਤੋਂ ਬਾਅਦ ਮੈਂ ਇਹ ਦੁਨੀਆ ਨਾਲ ਕੋਈ ਵਾਸਤਾ ਨਹੀਂ ਰੱਖਣਾ ਚਾਹੁੰਦਾ। ਤਾਂ ਫਿਰ ਸੁਰੇਸ਼ ਆਪਦੇ ਬਾਪੂ ਦਾ ਫੋਨ ਨੰਬਰ ਲੈ ਲੈਂਦਾ ਹੈ ਤੇ ਫੋਨ ਨੰਬਰ ਲਏ ਤੋਂ ਬਾਅਦ ਘਰੇ ਆ ਜਾਂਦਾ ਹੈ। ਹੁਣ ਘਰੇ ਆ ਕੇ ਉਸ ਦਾ ਸਾਰਾ ਪਛਤਾਵਾ ਮਿਟ ਗਿਆ ਸੀ, ਕਿਉਂਕਿ ਉਸ ਨੂੰ ਉਸ ਦਾ ਬਾਪੂ ਵੀ ਮਿਲ ਗਿਆ ਸੀ ਤੇ ਉਸਨੇ ਉਸ ਨੂੰ ਮਾਫ ਵੀ ਕਰ ਦਿੱਤਾ ਸੀ। ਤਾਂ ਫਿਰ ਸੁਰੇਸ਼ ਆਪਦੇ ਬਾਪੂ ਨੂੰ ਫੋਨ ਕਰਕੇ ਗੱਲ ਕਰਦਾ ਰਹਿੰਦਾ ਸੀ ਤੇ ਉਸ ਬਾਰੇ ਹਾਲ ਚਾਲ ਪੁੱਛਦਾ ਰਹਿੰਦਾ ਸੀ ਤੇ ਨਾਲੇ ਆਪਣਾ ਵੀ ਹਾਲ ਚਾਲ ਦੱਸਦਾ ਰਹਿੰਦਾ ਸੀ। ਤਾਂ ਉਸ ਦਾ ਬਾਪੂ ਸੁਰੇਸ਼ ਕੋਲੇ ਆ ਜਾਂਦਾ ਹੈ। ਹੁਣ ਜਿਵੇਂ ਬਾਪੂ ਘਰੇ ਆਇਆ ਸੀ ਤਾਂ ਸੁਰੇਸ਼ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਉਸ ਨੂੰ ਇੰਨਾ ਚਾਅ ਚੜ੍ਹਦਾ ਹੈ ਕਿ ਉਹ ਇੱਕ ਵੱਡੀ ਸਾਰੀ ਪਾਰਟੀ ਆਪਦੇ ਬਾਪੂ ਦੇ ਆਉਣ ਦੇ ਸਵਾਗਤ 'ਚ ਰੱਖਦਾ ਹੈ ਤੇ ਸਭ ਨੂੰ, ਛੋਟੇ ਮੋਟੇ, ਗਰੀਬ ਆਦਮੀ, ਵੱਡੇ ਆਦਮੀ, ਸਭ ਨੂੰ ਉਸ ਪਾਰਟੀ 'ਚ ਬੁਲਾਉਂਦਾ ਹੈ ਤੇ ਬੜੀ ਸ਼ਾਨਦਾਰ ਪਾਰਟੀ ਕਰਦਾ ਹੈ ਤੇ ਨਾਲੇ ਸਭ ਨੂੰ ਦੱਸਦਾ ਹੈ ਕਿ ਕਿਸ ਤਰ੍ਹਾਂ ਉਸ ਦਾ ਬਾਪੂ ਚਲਿਆ ਗਿਆ ਸੀ ਉਸ ਦੀ ਗਲਤੀ ਕਰਕੇ ਤੇ ਹੁਣ ਉਹ ਵਾਪਸ ਆ ਗਿਆ ਹੈ। ਉਸ ਤੋਂ ਬਾਅਦ ਸੁਰੇਸ਼ ਦਾ ਬਾਪੂ ਸੁਰੇਸ਼ ਕੋਲੇ 15 ਦਿਨ ਰਹਿੰਦਾ ਹੈ ਤੇ 15 ਦਿਨਾਂ ਬਾਅਦ ਉਹ ਆਪਦੇ ਪੁੱਤ ਕੋਲੇ ਇਜਾਜ਼ਤ ਲੈਂਦਾ ਹੈ ਕਿ ਪੁੱਤ, ਹੁਣ ਮੈਂ ਜਿਹੜੀ ਰਾਹ ਤੇ ਚੱਲ ਪਿਆ, ਮੈਂ ਉਸ ਰਾਹ ਤੋਂ ਪਿੱਛੇ ਨਹੀਂ ਹਟ ਸਕਦਾ। ਹੁਣ ਮੈਂ ਇਸ ਦੁਨੀਆ ਦੀ ਮੋਹ ਮਾਇਆ ਤੋਂ ਦੂਰ ਹੋਣਾ ਚਾਹੁੰਦਾ, ਮੈਂ ਸਾਧ ਹੀ ਠੀਕ ਹਾਂ ਤੇ ਮੈਂ ਸਾਧ ਹੀ ਬਣਿਆ ਰਹਿਣਾ ਚਾਹੁੰਦਾ। ਤਾਂ ਫਿਰ ਸੁਰੇਸ਼ ਆਪਦੇ ਬਾਪੂ ਦੀ ਭਾਵਨਾ ਸਮਝਦਾ ਹੈ ਤੇ ਉਸ ਨੂੰ ਜਾਣ ਤੋਂ ਨਹੀਂ ਰੋਕਦਾ। ਐਸੇ ਤਰ੍ਹਾਂ ਸੁਰੇਸ਼ ਦਾ ਬਾਪੂ ਵਾਪਸ ਸਾਧ ਬਣ ਕੇ ਭਗਤੀ 'ਚ ਲੀਨ ਹੋ ਗਿਆ ਸੀ। ਫਿਰ ਵੀ ਉਹ ਸੁਰੇਸ਼ ਕੋਲੇ ਕਦੇ ਨਾ ਕਦੇ ਆਂਦਾ ਜਾਂਦਾ ਰਹਿੰਦਾ ਸੀ ਤੇ ਸੁਰੇਸ਼ ਦੀ ਉਸ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ। ਹੁਣ ਸੁਰੇਸ਼ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਉਸਨੇ ਆਪਦੇ ਬਾਪੂ ਦਾ ਸੁਪਨਾ ਪੂਰਾ ਕਰ ਦਿੱਤਾ ਤੇ ਆਪਦੀ ਮਾਂ ਦਾ ਸੁਪਨਾ ਵੀ ਪੂਰਾ ਕਰ ਦਿੱਤਾ ਸੀ ਤੇ ਉਹਨਾਂ ਕੋਲੇ ਉਸਨੇ ਮਾਫੀ ਵੀ ਮੰਗ ਲਈ ਸੀ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਹੈ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਤੇ ਕਈ ਵਾਰ ਜ਼ਿੰਦਗੀ 'ਚ ਸਾਡੇ ਕੋਲ ਬਹੁਤ ਵੱਡੀਆਂ ਗਲਤੀਆਂ ਹੋ ਜਾਂਦੀਆਂ, ਉਸ ਪਰਮ ਪਿਤਾ ਪਰਮਾਤਮਾ ਨੂੰ ਮੂਹਰੇ ਰੱਖ ਕੇ ਆਪਣੀਆਂ ਗਲਤੀਆਂ ਸਵੀਕਾਰ ਕਰ ਲੈਣੀਆਂ ਚਾਹੀਦੀਆਂ ਤੇ ਮਾਫੀ ਮੰਗ ਲੈਣੀ ਚਾਹੀਦੀ ਹੈ। ਜਿਹਦਾ ਆਪਾਂ ਦਿਲ ਦੁਖਾਇਆ ਉਸ ਬੰਦੇ ਕੋਲੇ ਮਾਫੀ ਮੰਗ ਲੈਣੀ ਚਾਹੀਦੀ ਹੈ ਤੇ ਜਿਹਦਾ ਆਪਾਂ ਬੁਰਾ ਸੋਚਿਆ ਜਾਂ ਬੁਰਾ ਕੀਤਾ ਉਸ ਕੋਲੇ ਵੀ ਮਾਫੀ ਮੰਗ ਲੈਣੀ ਚਾਹੀਦੀ ਹੈ। ਤੁਸੀਂ ਦੇਖੋਗੇ, ਮਾਫੀ ਮੰਗਣ ਤੋਂ ਬਾਅਦ ਤੁਹਾਡੇ ਦਿਲ ਤੇ ਬੋਝ ਬਹੁਤ ਘਟ ਜਾਵੇਗਾ ਤੇ ਪਰਮ ਪਿਤਾ ਪਰਮਾਤਮਾ ਵੀ ਸੋਚਦਾ ਹੈ ਕਿ ਜੇ ਇਹ ਬੰਦਾ ਆਪਦੇ ਗੁਨਾਹ ਦੀ ਮਾਫੀ ਮੰਗ ਲੇ ਤਾਂ ਮੈਂ ਮਾਫ ਕਰਨ ਵਾਸਤੇ ਤਿਆਰ ਹਾਂ। ਪਰ ਕੋਈ ਬੰਦਾ ਮਾਫੀ ਮੰਗੇ ਤਾਂ ਸਹੀ, ਕਿਉਂਕਿ ਪਰਮਾਤਮਾ ਬਖਸ਼ਣਹਾਰ ਹੈ, ਉਹ ਹਰ ਗਲਤੀ ਮਾਫ ਕਰ ਦਿੰਦਾ ਹੈ, ਪਰ ਕੋਈ ਨੀਵਾਂ ਹੋ ਕੇ ਉਸਦੇ ਕੋਲੇ ਆਵੇ ਤਾਂ ਸਹੀ। ਬਸ ਪਰਮਾਤਮਾ ਐਸੇ ਗੱਲ ਦਾ ਇੰਤਜ਼ਾਰ ਕਰਦਾ ਹੈ। ਜੇ ਤੁਹਾਡੇ ਕੋਲੇ ਵੀ ਕੋਈ ਪਾਪ ਹੋਇਆ ਹੈ, ਜੇ ਤੁਹਾਨੂੰ ਕਿਸੇ ਗੱਲ ਦਾ ਪਛਤਾਵਾ ਹੈ, ਤਾਂ ਉਸ ਪਰਮਪਿਤਾ ਪਰਮਾਤਮਾ ਕੋਲੇ ਮਾਫੀ ਮੰਗ ਲਓ, ਉਸ ਵਾਹਿਗੁਰੂ ਕੋਲੇ ਮਾਫੀ ਮੰਗ ਲਓ। ਤਾਂ ਦੋਸਤੋ, ਇਹ ਤੁਹਾਨੂੰ ਕਹਾਣੀ ਕਿੱਦਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ।